ਲੈ ਲਓ ਸੀਟ, ਦੋ ਮਿੰਟ ਗੱਲਾਂ ਕਰੋ।
ਪੇਸ਼ ਕਰਾਂਗੇ ਤੇ ਨਾਟਕ ਦੇ ਨਾਲ ਨਾਲ ਸਾਨੂੰ ਇਸ ਗੱਲ ਦੀ ਵੀ ਬੜੀ ਖੁਸ਼ੀ ਹੋਈ ਹੈ। ਮੈਨੂੰ ਤਾਂ ਮੇਰੇ ਟੀਮ ਦੇ ਰੰਗ ਹਰਜਿੰਦਰ ਜੀ ਨੇ ਦੱਸਿਆ ਕਿ ਇੱਥੇ ਬੱਚੇ ਬਹੁਤ ਸਾਰੇ ਪ੍ਰੈਕਟਿਸ ਕਰਦੇ ਆ ਆਰਮੀ ਦੀ ਭਰਤੀ ਲਈ, ਪੁਲਿਸ ਦੀ ਭਰਤੀ ਲਈ, ਔਰ ਉਹ ਜਿੰਨੇ ਵੀ ਇੱਥੇ ਲੋਕ ਬੈਠੇ ਹੋਏ ਨੇ ਔਰ ਸਾਰੇ ਅਸੀਂ ਨੌਜਵਾਨ ਹੀ ਸਾਰੇ ਦਿਸ ਰਹੇ ਨੇ ਹਰ ਪਾਸੇ, ਔਰ ਇਸ ਤਰ੍ਹਾਂ ਦੇ ਨੌਜਵਾਨ ਪੈਦਾ ਹੋਣ ਔਰ ਇਸ ਤਰ੍ਹਾਂ ਦੇ ਨੌਜਵਾਨ ਅੱਗੇ ਵਧਣ ਤਾਂ ਸ਼ਹੀਦ ਭਗਤ ਸਿੰਘ ਦੀ ਸੋਚ ਨੂੰ ਅੱਗੇ ਲੈ ਕੇ ਜਾਣ, ਅਸੀਂ ਇਸ ਗੱਲ ਨੂੰ ਸਲਾਮ ਕਰਦੇ ਹਾਂ।
ਫੋਟੋ ਹੁਣੇ ਕਰ ਲਓ। ਲਾਈਵ ਹੈ, ਖੋਲ ਕੇ ਵੀ ਕਰ ਲਓ ਜੀ ਮਾੜਾ ਜਿਹਾ।
ਸੋ ਨਟਰਾਜ ਰੰਗਮੰਚ ਵੱਲੋਂ ਇੱਕ ਨਾਟਕ ਤੁਹਾਡੇ ਸਾਹਮਣੇ ਪੇਸ਼ ਕੀਤਾ ਜਾਏਗਾ।
ਠੀਕ ਆ ਸਰ।
ਇਹ ਨੁੱਕੜ ਸ਼ੈਲੀ ਦਾ ਨਾਟਕ ਹੋਏਗਾ ਜੀ। ਜਿੰਨੇ ਵੀ ਬੱਚੇ ਬੈਠੇ ਆ, ਮੈਂ ਬੱਚਿਆਂ ਨੂੰ ਖਾਸ ਕਰਕੇ ਬੇਨਤੀ ਕਰਦਾ ਕਿ ਤੁਸੀਂ ਚੁੱਪ ਰਹੋ ਜੀ, ਪੂਰਾ ਨਾਟਕ ਦੇਖਾਂਗੇ ਆਪਾਂ।
ਹਾਂ, ਤੂੰ ਆ ਫੜ, ਉਸ ਤੋਂ ਬਾਅਦ ਮੈਂ ਕਰ ਲਾਈਵ ਲਾਈਵ ਹੈ।
ਜਿਨ੍ਹਾਂ ਕੋਲੇ ਮੋਬਾਈਲ ਫੋਨ ਨੇ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿਰਪਾ ਕਰਕੇ ਹੁਣ ਆਪਾਂ ਸਾਇਲੈਂਟ ਮੋਡ ਤੇ ਲਾ ਲਈਏ। ਜਿੰਨੇ ਕੁ ਟਾਈਮ ਦਾ ਨਾਟਕ ਆ, ਉਨੇ ਟਾਈਮ ਲਈ ਆਪਾਂ ਫੋਨ ਜਿਹੜੇ ਆ ਸਾਇਲੈਂਟ ਲਾ ਲਈਏ। ਮੈਂ ਰਿਕੁਐਸਟ ਕਰਦਾ ਸਾਰਿਆਂ ਨੂੰ। ਸੋ ਇਸ ਨਟਰਾਜ ਰੰਗਮੰਚ ਦੇ ਡਾਇਰੈਕਟਰ ਰੰਗ ਹਰਜਿੰਦਰ ਜੀ, ਸੋ ਮੈਂ ਉਹਨਾਂ ਨੂੰ ਕਹਾਂਗਾ ਕਿ ਜ਼ਿਆਦਾ ਦੇਰ ਨਾ ਕਰਦੇ ਹੋਏ ਆਪਾਂ ਨਾਟਕ ਸ਼ੁਰੂ ਕਰੀਏ। ਸੋ ਇੱਕ ਵਾਰ ਜ਼ੋਰਦਾਰ ਤਾੜੀਆਂ ਦੇ ਨਾਲ।
ਬਹੁਤ ਬਹੁਤ ਧੰਨਵਾਦ ਸਾਰੇ ਦਰਸ਼ਕਾਂ ਦਾ, ਰੱਬ ਵਰਗੇ ਦਰਸ਼ਕਾਂ ਦਾ, ਸਾਡੇ ਆਪਣੇ ਸ਼ਹਿਰ ਦੇ ਲੋਕਾਂ ਦਾ ਤੇ ਜਿਹੜੇ ਬੱਚੇ ਬਾਹਰੋਂ ਆ ਕੇ ਸਾਡੇ ਵਿਚਕਾਰ ਬੈਠੇ। ਸੋ ਨਾਟਕ ਸ਼ੁਰੂ ਕਰਨ ਲੱਗੇ ਬਿਨਾਂ ਕਿਸੇ ਦੇਰੀ ਤੋਂ। ਕੁਝ ਕੁ ਰਿਕੁਐਸਟਸ ਨੇ, ਇੱਕ ਇਹ ਕਿ ਇਹਨਾਂ ਸਾਥੀਆਂ ਦੇ ਵਿੱਚੋਂ ਜਿੰਨੇ ਵੀ ਸਾਥੀ ਜੇਕਰ ਹੋਰ ਕਿਤੇ ਨੇੜੇ ਆ ਸਕਦੇ, ਬੇਸ਼ੱਕ ਥੱਲੇ ਆ ਕੇ ਬੈਠ ਜਾਓ, ਮੈਨੂੰ ਕੋਈ ਇਤਰਾਜ਼ ਨਹੀਂ ਹੈਗਾ। ਤੁਸੀਂ ਮੈਨੂੰ ਮੈਨੂੰ ਨਾਟਕ ਕਰਨ ਦਾ ਮਜ਼ਾ ਆਊਗਾ। ਨਹੀਂ, ਮੈਂ ਤੁਹਾਡੇ ਨਾਲ ਗੱਲ ਨਹੀਂ ਕਰ ਸਕਾਂਗਾ, ਮੇਰਾ ਦਾਇਰਾ ਜਿਹੜਾ ਇੱਧਰ ਉੱਧਰ ਰਹਿ ਜੂ ਸਮਝ ਕੇ ਮੈਨੂੰ ਐ ਤੁਸੀਂ ਬੱਚੇ ਹੋ ਜਿਹੜੇ, ਤੁਸੀਂ ਇੱਥੇ ਆ ਕੇ ਬੈਠ ਸਕਦੇ। ਜਿੰਨੇ ਬੈਠੋਗੇ ਮੈਨੂੰ ਉਨੀ ਐਨਰਜੀ ਮਿਲੂਗੀ ਨਾਟਕ ਕਰਨ ਦੀ। ਇੱਕ ਰਿਕੁਐਸਟ ਹੋਰ ਹੈ, ਫੋਟੋ ਖਿੱਚਣ ਵਾਲੇ ਜਾਂ ਜਿੰਨੇ ਵੀ ਮੇਰੇ ਸਾਥੀ ਨੇ, ਨਾਟਕ ਚੱਲਦੇ ਦੇ ਵਿੱਚ ਸਟੇਜ ਤੇ ਨਾ ਆਇਓ। ਬਾਹਰੋਂ ਬਾਹਰੋਂ ਤੁਸੀਂ ਨਾਟਕ ਉਹ ਮਤਲਬ ਕਵਰੇਜ ਕਰ ਸਕਦੇ ਹੋ, ਵਿੱਚ ਨਾ ਆਇਓ, ਠੀਕ ਹੈ? ਇੱਕ ਦੋ ਦੋਸਤ ਨੇ ਕਰ ਰਹੇ ਨੇ, ਵੀਡੀਓ ਬਣਾ ਰਹੇ ਨੇ, ਨਾ ਇੱਥੇ ਆਇਓ।
ਹਲੋ, ਚਲੋ ਕਰਾ ਲਓ।
ਇੱਕ ਦੋ ਰਿਕੁਐਸਟ ਹੋਰ ਹੈ, ਨਾਟਕ ਦੇ ਵਿੱਚ ਜਿੱਥੇ ਹੱਸਣ ਦੀ ਲੋੜ ਪਈ ਹੱਸ ਪੈਣਾ, ਜਿੱਥੇ ਰੋਣ ਦੀ ਲੋੜ ਪਈ ਰੋ ਪੈਣਾ, ਜਿੱਥੇ ਤਾੜੀਆਂ ਮਾਰਨ ਦੀ ਲੋੜ ਪਈ ਤਾੜੀਆਂ ਮਾਰਨਾ। ਕੁਝ ਗੱਲਾਂ ਕਰਾਂਗੇ, ਕੁਝ ਨਾਟਕ ਕਰਾਂਗੇ ਤੇ ਸਰ ਨੇ ਸ਼ਾਇਦ ਦੋ ਸ਼ਬਦ ਬੋਲਨੇ ਆ, ਉਸ ਤੋਂ ਬਾਅਦ ਨਾਟਕ ਸ਼ੁਰੂ ਕਰਦੇ ਆ। ਇੱਕ ਹੋਰ ਰਿਕੁਐਸਟ ਹੈ, ਇਹ ਸਾਰੇ ਜਿਹੜੇ ਮੇਰੇ ਆਰਟਿਸਟ ਨੇ ਸਾਰੇ ਬੇਰੁਜ਼ਗਾਰ ਨੇ ਮੇਰੇ ਤੋਂ ਬਿਨਾਂ। ਮੈਂ ਤਾਂ ਤੁਹਾਨੂੰ ਪਤਾ ਸਾਰਿਆਂ ਨੂੰ ਇੱਕ ਸਰਕਾਰੀ ਸਕੂਲ ਦੇ ਵਿੱਚ ਲੈਕਚਰਰ ਦੀ ਜੌਬ ਕਰ ਰਿਹਾ। ਇਹ ਸਾਰੇ ਬੇਰੁਜ਼ਗਾਰ ਨੇ। ਮੈਂ ਜਿਹੜੀ ਰਿਕੁਐਸਟ ਕਰਨੀ ਇਹ ਕਿ ਨਾਟਕ ਦੇ ਵਿੱਚ ਨਾ, ਚੱਲਦੇ ਨਾਟਕ ਦੇ ਵਿੱਚ ਇੱਕ ਸੀਨ ਹੈ ਜਿਹਦੇ ਵਿੱਚ ਮੈਂ ਚਿੱਟਾ ਲਾਉਣ ਵਾਲਾ ਮੁੰਡਾ ਪੈਸੇ ਮੰਗਦਾ ਸਾਰਿਆਂ ਤੋਂ। ਸਾਡੇ ਨਾਲ ਕੀ ਵਾਪਰਿਆ, ਅਸੀਂ ਸੰਧਵਾਂ ਨਾਟਕ ਕਰੀ ਜਾਂਦੇ ਸੀ, ਮੈਂ ਚਿੱਟਾ ਪੀ ਕੇ ਮਾਰ ਕੇ ਡਿੱਗ ਪਿਆ, ਇੱਕ ਬੰਦਾ ਆਇਆ, ਉਹ ਸਾਡੇ ਮੇਰੇ ਉੱਤੋਂ ਦੀ ਬਰੇ ਪਏ ਦੇ ਉੱਤੋਂ ਦੀ ਪੈਸੇ ਵਾਰੀ ਜਾਂਦਾ। ਚੱਲਦੇ ਨਾਟਕ ਦੇ ਵਿੱਚ ਲੋਕਾਂ ਨੂੰ ਇਸ ਤਰ੍ਹਾਂ ਲੱਗਦਾ ਕਿ ਪੈਸੇ ਮੰਗਦੇ, ਚਲੋ ਦੇ ਦਿਓ। ਉਹ ਚੱਲਦੇ ਨਾਟਕ ਦੇ ਵਿੱਚ ਹੀ ਸਾਨੂੰ ਪੈਸੇ ਦੇ ਗਿਆ। ਸੋ ਜਦੋਂ ਮੈਂ ਨਾਟਕ ਚੱਲਦੇ ਪੈਸੇ ਮੰਗੇ, ਉਦੋਂ ਕਿਰਪਾ ਕਰਕੇ ਕੋਈ ਪੈਸੇ ਦੇਣ ਆਇਓ। ਜਦੋਂ ਨਾਟਕ ਖਤਮ ਹੋਊਗਾ ਉਦੋਂ ਮੈਂ ਆਪਣੀ ਡਫਲੀ ਇੱਥੇ ਰੱਖ ਦੂੰਗਾ, ਉਦੋਂ ਭਾਵੇਂ ਜਿੰਨੇ ਮਰਜ਼ੀ ਪਾ ਦਿਓ, ਉਹ ਲੈਣੀ ਹੈ ਨਾ, ਮੈਂ ਇਹਨਾਂ ਨੂੰ ਦੇਣੇ ਆ ਮੁੰਡਿਆਂ ਨੂੰ ਬਾਅਦ। ਤੇ ਧੰਨਵਾਦ ਹੋਊਗਾ ਤੁਹਾਡਾ। ਸੋ ਅਸੀਂ ਜਦੋਂ ਸ਼ਰਮਾ ਜੀ ਇਜਾਜ਼ਤ ਦੇਣਗੇ ਅਸੀਂ ਨਾਟਕ ਸ਼ੁਰੂ ਕਰਾਂਗੇ। Thank you.
ਹਾਂਜੀ, ਸਾਡੇ ਵਿੱਚ ਪੱਤਰਕਾਰ ਜੇਗਰਾਜ ਜੀ, ਬੇਅੰਤ ਸਿੰਘ ਜੀ ਸਿੱਧੂ ਜੀ, ਸਾਡੇ ਜਗਰਾਜ ਸਿੰਘ ਜੀ ਧਾਲੀਵਾਲ, ਸਾਡੇ ਅਹ, ਸਾਡੇ ਨਾਲ ਬਹੁਤ ਹੀ ਸਹਿਯੋਗ ਦੇਣ ਵਾਲੇ ਧਰਮਵੀਰ ਸਿੰਘ ਜੀ, ਬਾਕੀ ਸਾਰੇ ਮੈਂਬਰ ਸਾਹਿਬਾਨ। ਮੈਂ ਕਿਉਂਕਿ ਬਾਅਦ ਦੇ ਵਿੱਚ ਧੰਨਵਾਦ ਨਹੀਂ ਕੀਤਾ ਜਾਣਾ, ਟਾਈਮ ਥੋੜਾ ਹੈਗਾ। ਸਾਰਿਆਂ ਦਾ ਮੈਂ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ। ਤੇ ਹੁਣ ਨਾਟ ਆਪਣਾ ਜਿਹੜਾ ਨਾਟਕ ਬੰਬੀਹਾ ਬੋਲੇ ਸ਼ੁਰੂ ਹੋ ਰਿਹਾ ਹੈ। ਬਹੁਤ ਬਹੁਤ ਧੰਨਵਾਦ ਜੀ, thank you.
ਨਾਟਕ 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 ਬਈ ਨਾਟਕ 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 ਬਈ ਨਾਟਕ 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 ਬਈ ਨਾਟਕ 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 ਬਈ ਨਾਟਕ ਨਾਟਕ ਨਾਟਕ।
ਆਹ ਲੈ ਲਓ, ਕੁਰਸੀ ਲੈ ਲਓ। ਉਹ ਮੈਂ ਉਹਨੇ ਇੱਥੇ ਪਿੱਛੇ ਪਿੱਛੇ ਤੁਸੀਂ ਇੱਧਰ ਬਹਿ ਚਲੋ। ਆਜੋ।
ਅਸੀਂ ਹਾਂ ਨਾਟਕ ਵਾਲੇ ਦੋਸਤੋ, ਅਸੀਂ ਹਾਂ ਨਾਟਕ ਵਾਲੇ,
ਓਏ ਅਸੀਂ ਹਾਂ ਨਾਟਕ ਵਾਲੇ ਦੋਸਤੋ, ਅਸੀਂ ਹਾਂ ਨਾਟਕ ਵਾਲੇ।
ਅਸੀਂ ਹਾਂ ਨਾਟਕ ਵਾਲੇ ਦੋਸਤੋ, ਅਸੀਂ ਹਾਂ ਨਾਟਕ ਵਾਲੇ।
ਓਏ ਅਸੀਂ ਹਾਂ ਨਾਟਕ ਵਾਲੇ ਦੋਸਤੋ, ਅਸੀਂ ਹਾਂ ਨਾਟਕ ਵਾਲੇ।
ਸਾਡੀ ਸੋਚ ਅਵੱਲੀ ਹੈ ਤੇ ਵੱਖਰੀਆਂ ਸਾਡੀਆਂ ਬਾਤਾਂ।
ਸਾਡੀ ਸੋਚ ਵੱਲੀ ਹੈ ਤੇ ਵੱਖਰੀਆਂ ਸਾਡੀਆਂ ਬਾਤਾਂ।
ਸਾਡੀ ਸੋਚ ਅਵੱਲੀ ਹੈ ਤੇ ਵੱਖਰੀਆਂ ਸਾਡੀਆਂ ਬਾਤਾਂ।
ਸਾਡੀ ਸੋਚ ਵੱਲੀ ਹੈ ਤੇ
ਇੱਕ ਮਿੰਟ, ਇੱਕ ਮਿੰਟ। ਅਹ ਇੱਕ ਨਾਟਿਆ ਸ਼ਾਸਤਰ ਹੈ, ਨਾਟਿਆ ਸ਼ਾਸਤਰ ਦੇ ਵਿੱਚ ਲਿਖਿਆ ਹੋਇਆ, ਕਹਿੰਦੇ ਵੀ ਜੇ ਨਾਟਕ ਕਰਨ ਵਾਲਾ ਤੇ ਦਰਸ਼ਕ ਇੱਕ ਹੋ ਜਾਣ ਤਾਂ ਦੁਨੀਆ ਦੇ ਵਿੱਚ ਉਦੋਂ ਵੱਡਾ ਕੋਈ ਇਨਕਲਾਬ ਨਹੀਂ ਆ ਸਕਦਾ। ਅਸੀਂ ਛੇ ਬੰਦੇ ਆ, ਸੱਤ ਬੰਦੇ ਆ, ਤੁਸੀਂ ਦੋ ਸੌ ਬੰਦੇ ਹੋ। ਚਲੋ ਆਪਾਂ ਥੋੜੇ ਥੋੜੇ ਸਮੇਂ ਲਈ ਦੋ ਸੌ ਸੱਤ ਬਣਦੇ ਹਾਂ, ਥੋੜੇ ਸਮੇਂ ਲਈ ਦੋ ਸੌ ਸੱਤ ਬਣਦੇ ਆ, ਠੀਕ ਹੈ? ਤੁਸੀਂ ਫੀਲ ਕਰੋ ਕਿ ਤੁਸੀਂ ਐਕਟਰ ਹੋ ਤੇ ਸਟੇਜ ਤੇ ਉੱਪਰ ਇੱਥੇ ਬੈਠੇ ਬੈਠੇ ਐਕਟਰ। ਅਸੀਂ ਹਾਂ ਨਾਟਕ ਵਾਲੇ ਦੋਸਤੋ, ਅਸੀਂ ਹਾਂ ਨਾਟਕ ਵਾਲੇ,
ਅਸੀਂ ਹਾਂ ਨਾਟਕ ਵਾਲੇ ਦੋਸਤੋ, ਅਸੀਂ
ਅਸੀਂ ਹਾਂ ਨਾਟਕ ਵਾਲੇ। ਸਾਡੀ ਸੋਚ ਅਵੱਲੀ ਹੈ ਤੇ ਵੱਖਰੀਆਂ ਸਾਡੀਆਂ ਬਾਤਾਂ।
ਸਾਡੀ ਸੋਚ ਵੱਲੀ ਹੈ ਤੇ ਵੱਖਰੀਆਂ ਸਾਡੀਆਂ ਬਾਤਾਂ।
ਸਾਡੀ ਸੋਚ ਅਵੱਲੀ ਹੈ ਤੇ ਵੱਖਰੀਆਂ ਸਾਡੀਆਂ ਬਾਤਾਂ।
ਸਾਡੀ ਸੋਚ ਵੱਲੀ ਹੈ ਤੇ ਵੱਖਰੀਆਂ ਸਾਡੀਆਂ ਬਾਤਾਂ।
ਸਾਂਝਾ ਸਾਡਾ ਮੁਰਸ਼ਿਦ ਹੈ ਤੇ ਸਾਂਝੀਆਂ ਸਾਡੀਆਂ ਦਾਤਾਂ।
ਉਹ ਸਾਂਝਾ ਸਾਡਾ ਮੁਰਸ਼ਿਦ ਹੈ ਤੇ ਸਾਂਝੀਆਂ
ਸਾਡੀਆਂ ਦਾਤਾਂ।
ਸਾਂਝਾ ਸਾਡਾ ਮੁਰਸ਼ਿਦ ਹੈ ਤੇ ਸਾਂਝੀਆਂ ਸਾਡੀਆਂ ਦਾਤਾਂ।
ਸਾਂਝਾ ਸਾਡਾ ਮੁਰਸ਼ਿਦ ਹੈ ਤੇ ਸਾਂਝੀਆਂ ਸਾਡੀਆਂ ਹੱਕ ਲਈ ਅਸੀਂ ਖੜ ਜਾਂਦੇ ਆ,
ਦਾਤਾਂ।
ਲੋੜ ਪੈਣ ਤੇ ਅੜ ਜਾਂਦੇ ਆ।
ਹੱਕ ਲਈ ਅਸੀਂ ਖੜ ਜਾਂਦੇ ਆ,
ਲੋੜ ਪੈਣ ਤੇ
ਅੜ ਜਾਂਦੇ ਆ। ਸੁੰਦਰ ਕਹਿ ਗਿਆ ਮੁੱਖ ਸਾਡੇ ਤੇ ਲੱਗ ਨਹੀਂ ਸਕਦੇ ਤਾਲੇ।
ਅਸੀਂ ਹਾਂ ਨਾਟਕ ਵਾਲੇ ਦੋਸਤੋ,
ਅਸੀਂ ਹਾਂ ਨਾਟਕ ਵਾਲੇ,
ਅਸੀਂ ਹਾਂ ਨਾਟਕ ਵਾਲੇ ਦੋਸਤੋ, ਅਸੀਂ ਹਾਂ ਨਾਟਕ ਵਾਲੇ। ਇੱਕ ਦੋ ਤਿੰਨ ਚਾਰ ਬੰਦੇ ਜੁੜੇ ਬੇਸ਼ੁਮਾਰ।
ਬੰਦੇ
ਫਿਰ ਅਸੀਂ ਕੀ ਕਰੀਏ?
ਮੋਬਾਈਲ ਕੱਢੋ ਤੁਹਾਡਾ ਨੈਟ ਚੱਲਦਾ, YouTube ਖੋਲੋ ਜੀ।
ਆਪਣੀਆਂ ਜੁੱਤੀਆਂ ਲਾਓ ਤਾਰ ਤੇ ਆਪਣੀ ਟੋਟਨ ਚਲੋ ਬਾਹਰ।
ਕਿਉਂ ਕਿਉਂ?
ਆ ਦੱਸਿਆ ਤਾਂ ਸੀ ਤੁਹਾਨੂੰ ਵਿਸਥਾਰ ਨਾਲ
GYAN JYOTI ਕਰੋ ਜੀ ਉੱਥੇ,
ਓਏ ਕੀ?
ਕਿ ਨਾਟਕ ਸ਼ੁਰੂ ਕਰਨ ਤੋਂ ਪਹਿਲਾਂ ਕਰਨੀ ਹੈ ਸਾਰਿਆਂ ਨੂੰ।
ਗਿਆਨ ਜੋ- GYAN JYOTI ਭਰੋ ਜੀ, GYAN JYOTI ਚੈਨਲ G Y G Y
Sat Sri
A N
ਹਾਂ ਪਿਆਰੇ ਸਜੇ ਸਜਾਏ ਸੱਜਣੋ ਤੇ ਸੱਜਣਿਓ,
A N
ਗਿਆਨ, ਹਾਂ
ਬੱਚਿਓ,
ਬੱਚਿਓ, ਬਜ਼ੁਰਗੋ ਤੇ
ਜੋ
ਜੋਤੀ ਗਾਂ
ਜਵਾਨੋ,
ਮੂੰਹ ਤੇ ਮੋਬਾਈਲਾਂ ਨੂੰ ਸਵਿਚ ਆਫ ਕਰ ਲਓ।
ਸਪੇਸ ਸਪੇਸ ਦੇ ਕੇ, ਹਾਂ, J Y
ਨਿਗਾਹ ਆਪਣੀ ਸਾਡੇ ਵੱਲ ਕਰ ਲਓ।
J Y
ਓ ਗੱਲ ਪਤੇ ਦੀ
O T I
T I
ਕਰਨ ਹਾਂ ਲੱਗੇ,
ਬਹਿ ਸੱਜ ਕੇ ਸੱਜੇ ਖੱਬੇ,
GYAN JYOTI. ਹਾਂ, ਕਰੋ ਕਰੋ, ਕੋਈ ਨਹੀਂ।
ਓਏ ਸਭ ਸੁਣ ਲੈਣਾ, ਕੁਝ ਨਾ ਕਹਿਣਾ।
GYAN JYOTI ਟੀ I ਗਾਂ ਚੈਨਲ ਸੀ ਆਰ
ਗੱਲ ਗਿੱਟੇ ਲੱਗੇ ਜਾਂ ਗੋਡੇ ਲੱਗੇ?
ਹੈ ਜੀ,
ਗਾਂ ਸਪੇਸ ਦੇ ਕੇ ਚੈਨਲ
ਗੋਡੇ ਲੱਗੇ।
ਹਾਂ ਤਾਂ ਪਿਆਰੇ ਦਰਸ਼ਕੋ,
ਚੈਨਲ।
ਨਟਰਾਜ ਰੰਗਮੰਚ ਕੋਟਕਪੂਰਾ ਪੇਸ਼ ਕਰਨ ਲੱਗੇ ਹਾਂ ਨਾਟਕ
ਆ ਪੜੋ ਤੁਸੀਂ, ਮੈਂ ਕਰ ਲਵਾਂ।
ਬੰਬੀਹਾ ਬੋਲੇ।
ਬੋਲੇ ਵੀ ਬੰਬੀਹਾ ਬੋਲੇ,
ਹਵਾ ਬਈ ਬੰਬੀਹਾ ਬੋਲੇ,
ਬੋਲੇ ਵੀ ਬੰਬੀਹਾ ਬੋਲੇ,
ਹਵਾ ਬਈ ਬੰਬੀਹਾ ਬੋਲੇ।
ਇੱਧਰ ਤੇ ਤੇਰੇ ਚੌਕ ਦੇ ਅੰਦਰ ਤੇਰਾ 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 ਕਰ ਲੈ।
ਬੰਬੀਹਾ ਬੋਲੇ, ਸ਼ਾਵਾ ਬਈ ਬੰਬੀਹਾ ਬੋਲੇ, ਬੋਲੇ ਬੰਬੀਹਾ ਬੋਲੇ।
ਹਾਂਜੀ, ਕਰ ਕਰ ਕਰ।
ਉਹ ਭੰਬੀਰੀ, ਕਿਵੇਂ ਘੁੱਗੀ ਫਿਰਦੀ ਆ ਸੁੱਖ?
ਹਾਂ। ਓਏ ਸੌਖੀ ਐ, ਓ ਤੈਨੂੰ ਨਹੀਂ ਪਤਾ?
ਹਾਂ,
ਓਏ ਅੱਜ ਇੱਥੇ ਮੇਰੇ ਫੇਵਰਟ ਸਿੰਗਰ ਨੇ ਜੋ ਆਉਣਾ।
ਉਹ ਤੇਰਾ ਫੇਵਰਟ ਸਿੰਗਰ, ਉਹ ਜਿਹੜਾ ਰਫਲਾਂ ਤੇ ਬੰਦੂਖਾਂ ਦੇ ਗਾਣੇ ਗਾਉਂਦਾ,
ਆਹੋ। ਓਏ ਆਹੋ।
ਉਹ ਜਿਹੜਾ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੇ ਲਾਉਂਦਾ,
ਆਹ ਲਿਖੋ ਜੇ ਕਲੈਕਟ ਕਰਕੇ ਕੁਛ ਨਾ ਕੁਛ ਕੁਛ ਨਾ ਕੁਛ ਲਿਖ ਦਿਓ।
ਉਹ ਜਿਹੜਾ ਕੁੜੀਆਂ ਨੂੰ ਨਿੱਕੇ ਨਿੱਕੇ ਕੱਪੜੇ ਪਵਾ ਕੇ ਆਪਦੇ ਗੀਤਾਂ ਚ ਨਚਾਉਂਦਾ ਹੈ, ਉਹ ਤੈਨੂੰ ਕੌਣ ਕਹਿੰਦਾ ਉਹ ਸਿੰਗਰ ਹੈ?
ਓਏ ਆਹੋ, ਉਹੀ ਯਾਰ।
ਉਹ ਤਾਂ ਨਿਰਾ ਕੰਜਰ ਹੈ।
ਉਹ ਤਾਂ ਨਿਰਾ ਕੰਜਰ ਹੈ।
ਓਏ ਓਏ ਕੰਜਰ ਤੋਂ ਯਾਦ ਆਇਆ, ਓਏ ਉਹ ਆ ਗਈ ਫੋਰਚੂਨਰ, ਉਹ ਆ ਗਿਆ ਮੇਰਾ ਉਸਤਾਦ, ਓਏ ਉਹ ਆ ਗਿਆ ਮੇਰਾ ਕਲਾਕਾਰ ਭਾਈ, ਉਹ ਆ ਗਿਆ।
ਆਹ ਫੜੋ, ਲਾਈਵ ਚੱਲਦਾ।
ਆਏ ਹਾਏ ਹਾਏ। ਲਓ ਜੀ, ਪੇਸ਼ ਕਰਨ ਜਾ ਰਹੇ ਹਾਂ ਪੰਜਾਬ ਦਾ ਸੁਰੀਲਾ, ਅਣਖੀਲਾ, ਭੜਕੀਲਾ ਤੇ ਜ਼ਹਿਰੀਲਾ ਕਲਾਕਾਰ ਚੀਕੂ ਚੰਦਰਾ ਜੀ।
ਹਾਂ ਤਾਂ ਮੇਰੇ ਪਿਆਰੇ ਦੋਸਤੋ, ਸਰੋਤਿਓ, ਕਿ ਤੁਸੀਂ ਮੈਨੂੰ ਇੱਥੇ ਬੁਲਾ ਕੇ ਬੜਾ ਮਾਣ ਬਖਸ਼ਿਆ, ਮੇਰੇ ਗੀਤਾਂ ਨੂੰ ਬੜਾ ਮਾਣ ਬਖਸ਼ਿਆ। ਮੈਂ ਤੁਹਾਡੇ ਵਾਸਤੇ ਇੱਕ ਨਵਾਂ ਟਰੈਕ ਲੈ ਕੇ ਆਇਆ, ਉਮੀਦ ਕਰਦਾ ਤੁਸੀਂ ਮਾਣ ਬਖਸ਼ੋਗੇ। ਕਰੀਏ ਸ਼ੁਰੂ?
ਉਸਤਾਦ ਜੀ, ਚੱਕ ਦਿਓ ਫੱਟਾ।
ਸ਼ਾਬਾਸ਼, ਜਿਉਂਦਾ ਰਹਿ।
ਆਹੋ।
ਤੇਰੇ ਘਰ ਮੂਹਰੇ ਆ ਕੇ ਗੋਲੀਆਂ ਚਲਾਉਂਗਾ, ਤੇਰੇ ਪਿਓ ਕੋਲੋਂ ਤੈਨੂੰ ਚੱਕ ਕੇ ਲਿਜਾਊਂਗਾ।
ਰਾ ਹਾਏ ਹਾਏ, ਰਾ ਚੱਕ ਦਿਆਂਗੇ ਫੱਟੇ।
ਤੇਰੇ ਘਰ ਮੂਹਰੇ ਆ ਕੇ ਗੋਲੀਆਂ ਚਲਾਉਂਗਾ, ਤੇਰੇ ਪਿਓ।
ਰਾ। ਓਏ ਓਏ, ਤੂੰ ਮੇਰੇ ਉਸਤਾਦ ਤੇ ਥੱਪੜ ਕਿਉਂ ਮਾਰਿਆ ਬਈ?
ਇਹ ਥੱਪੜ ਮੈਂ ਨਹੀਂ ਮਾਰਿਆ ਪਿਆਰੇ ਦਰਸ਼ਕੋ, ਇਹ ਥੱਪੜ ਮੈਂ ਨਹੀਂ ਮਾਰਿਆ, ਇਹ ਥੱਪੜ ਉਸ ਪਿਓ ਨੇ ਮਾਰਿਆ ਜਿਹਦੀ ਧੀ ਨੂੰ ਇਹ ਉਹਦੀਆਂ ਅੱਖਾਂ ਦੇ ਸਾਹਮਣੇ ਚੱਕ ਕੇ ਲਿਜਾਣਾ ਚਾਹੁੰਦਾ ਸੀ।
ਓਏ ਓਏ, ਹੁਣ ਤੂੰ ਕਿਉਂ ਮਾਰਿਆ ਯਾਰ?
ਨਾ ਇਹ ਸਾਡੇ ਘਰ ਆ ਕੇ ਆ ਕੇ ਗੋਲੀਆਂ ਚਲਾਵੇ ਤਾਂ ਅਸੀਂ ਥੱਪੜ ਨਾ ਮਾਰੀਏ? ਪਿਆਰੇ ਦਰਸ਼ਕੋ, ਤੁਸੀਂ ਦੱਸੋ, ਕੋਈ ਤੁਹਾਨੂੰ ਕਹੇ ਕਿ ਤੁਹਾਡੇ ਘਰ ਦੇ ਸਾਹਮਣੇ, ਤੁਹਾਡੇ ਘਰ ਦੇ ਮੂਹਰੋਂ, ਤੁਹਾਡੇ ਪਿਓ ਦੀਆਂ ਅੱਖਾਂ ਦੇ ਸਾਹਮਣੇ ਤੁਹਾਡੀ ਧੀ ਨੂੰ ਚੱਕ ਕੇ ਲੈ ਜਾਵਾਂਗੇ, ਤੁਹਾਡੀ ਭੈਣ ਨੂੰ ਚੱਕ ਕੇ ਲੈ ਜਾਵਾਂਗੇ, ਕੀ ਤੁਸੀਂ ਚੁੱਪ ਰਹੋਗੇ? ਮੈਨੂੰ ਲੱਗਦਾ ਹੈ ਰਹੋਗੇ ਤਾਂ ਚੁੱਪ ਹੀ। ਜਵਾਬ ਨਹੀਂ ਦਿੱਤਾ। ਕੀ ਤੁਸੀਂ ਚੁੱਪ ਰਹੋਗੇ? ਅਸੀਂ ਤਾਂ ਹਰਗਿਜ਼ ਚੁੱਪ ਨਹੀਂ ਰਹਾਂਗੇ।
ਓ ਵੀਰ, ਆ ਗੋਲੀਆਂ ਚਲਾਉਣੀਆਂ ਕੋਈ ਸੌਖੀ ਗੱਲ ਨਹੀਂ, ਜਿਗਰੇ ਦਾ ਕੰਮ ਹੈ, ਜਿਗਰੇ ਦਾ।
ਆ ਸਹੀ ਗੱਲ ਆ ਉਸਤਾਦ ਦੀ।
ਹਾਂ, ਗੋਲੀਆਂ ਚਲਾਉਣ ਲਈ ਜਿਗਰਾ ਚਾਹੀਦਾ ਹੈ,
ਹਾਂ।
ਪਰ ਲੱਛਣ ਗਾਣੇ ਗਾਉਣ ਵਾਸਤੇ ਨਹੀਂ, ਸਰਹੱਦਾਂ ਤੇ ਦੁਸ਼ਮਣ ਦੀਆਂ ਫੌਜਾਂ ਦਾ ਮੂੰਹ ਤੋੜਵਾ ਜਵਾਬ ਦੇਣ ਲਈ ਜਿਗਰਾ ਚਾਹੀਦਾ।
ਓਏ, ਉਹ ਸ਼ਰੀਫ ਲੋਕਾਂ ਨੂੰ ਡਰਾਉਣਾ ਬਹੁਤ ਸੌਖਾ ਹੈ।
ਓਏ, ਬੱਚਿਆਂ ਨੂੰ ਮਗਰ ਲਾਉਣਾ ਬਹੁਤ ਸੌਖਾ ਹੈ।
ਓਏ ਐਵੇਂ ਨਹੀਂ ਲੱਗਦਾ ਮੁੰਡੇ ਮਗਰ। ਓਏ ਉਹਨਾਂ ਨੂੰ ਪਤਾ ਹੈ ਕਿ ਚੀਕੂ ਚੰਦਰਾ ਬੜਾ ਦਲੇਰ ਸਿੰਗਰ ਆ ਯਾਰ।
ਆਹੋ, ਚੀਕੂ ਚੰਦਰਾ ਬੜਾ ਦਲੇਰ ਸਿੰਗਰ ਆ। ਜਦੋਂ ਅੱਤਵਾਦੀ ਸਾਡੇ ਦੇਸ਼ ਵਿੱਚ ਆ ਕੇ ਸਾਡੇ ਲੋਕਾਂ ਨੂੰ ਮਾਰਦੇ ਆ, ਉਦੋਂ ਕਿੱਥੇ ਹੁੰਦੇ ਆ ਦਲੇਰ ਸਿੰਗਰ?
ਜਦੋਂ ਹਫਸ਼ ਦੇ ਪਰੇ ਸ਼ਿਕਾਰੀ ਦਸ ਦਸ ਸਾਲ ਦੀਆਂ ਕੁੜੀਆਂ ਨੂੰ ਚੱਕ ਕੇ ਬਲਾਤਕਾਰ ਕਰ ਦਿੰਦੇ ਆ, ਉਦੋਂ ਕਿੱਥੇ ਹੁੰਦੇ ਆ ਇਹ ਦਲੇਰ ਸਿੰਗਰ? ਕਿਸੇ ਦੀ ਧੀ ਭੈਣ ਨੂੰ ਚੱਕ ਕੇ ਲਿਜਾਣਾ ਦਲੇਰੀ ਨਹੀਂ ਹੁੰਦੀ। ਦਲੇਰ ਹੁੰਦੇ ਨੇ ਉਹ ਲੋਕ ਜੋ ਆਪਣੇ ਪਰਿਵਾਰ ਦਾ ਢਿੱਡ ਭਰਨ ਲਈ ਸਾਰਾ ਸਾਰਾ ਦਿਨ ਸੜਕਾਂ ਦੇ ਉੱਪਰ ਰਿਕਸ਼ਾ ਢੋਂਦੇ ਨੇ।
ਦਲੇਰ ਹੁੰਦੇ ਨੇ ਉਹ ਫੌਜੀ, ਉਹ ਸਿਪਾਹੀ ਜੋ ਸਾਡੀ ਸੁਰੱਖਿਆ ਦੀ ਖਾਤਰ ਸੀਨੇ ਵਿੱਚ ਗੋਲੀਆਂ ਖਾ ਕੇ ਸ਼ਹੀਦ ਹੋ ਜਾਂਦੇ ਨੇ।
ਓ ਵੀਰ, ਓ ਵੀਰ, ਸੋਹਣੇ ਵੀਰ, ਅਸੀਂ ਕੋਈ ਲੀਡਰ ਦੇ ਸਿਪਾਹੀ ਨਹੀਂ, ਅਸੀਂ ਲੋਕਾਂ ਨੂੰ ਸੁਧਾਰਨ ਦਾ ਠੇਕਾ ਨਹੀਂ ਲੈਤਾ।
ਅੱਛਾ, ਤੇ ਤੁਸੀਂ ਇਹ ਠੇਕਾ ਲਿਆ ਹੋਇਆ ਕਿ ਨੌਜਵਾਨ ਪੀੜ੍ਹੀ ਨੂੰ ਕਰਾਹੇ ਕਿਵੇਂ ਪਾਉਣਾ?
ਤੁਸੀਂ ਇਹ ਠੇਕਾ ਲਿਆ ਹੋਇਆ ਕਿ ਕਿਸੇ ਬਾਪ ਦੀ ਧੀ ਦੀ ਇੱਜ਼ਤ ਨੂੰ ਲੀਰੋ ਲੀਰ ਕਿਵੇਂ ਕਰਨਾ ਹੈ? ਉਹ ਭਾਈ ਸਾਹਿਬ, ਕਲਾ ਲੋਕਾਂ ਨੂੰ ਸੁਧਾਰਨ ਵਾਸਤੇ ਹੁੰਦੀ ਹੈ, ਨਾ ਕਿ ਵਿਗਾੜਨ ਵਾਸਤੇ। ਹੁਣ ਤੁਸੀਂ ਕਹੋਗੇ ਟੱਚੂ ਪਾਇਆ।
ਉਹ ਤੁਹਾਨੂੰ ਕੋਈ ਹੋਰ ਗੱਲ ਨਹੀਂ ਆਉਂਦੀ?
ਓਏ ਆਉਂਦੀ ਕਿਉਂ ਨੀ? ਮੇਰੇ ਉਸਤਾਦ ਨੂੰ ਬੜੇ ਘੈਂਟ ਘੈਂਟ ਗਾਣੇ ਆਉਂਦੇ ਆ। ਉਸਤਾਦ ਜੀ, ਸੁਣਾਓ ਚਾਰ ਨਵੇਂ ਟਰੈਕ ਆ, ਕਰੋ ਇਹਨਾਂ ਦਾ ਮੂੰਹ ਬੰਦ
ਆ। ਲਓ ਜੀ, ਜਿਵੇਂ ਜਿਵੇਂ ਹੁਣੇ ਵੀਰ ਜੀ ਨੇ ਆਖਿਆ ਵੀ ਕਲਾ ਲੋਕਾਂ ਨੂੰ ਸੁਧਾਰਨ ਵਾਸਤੇ ਹੁੰਦੀ ਹੈ, ਤੁਹਾਨੂੰ ਤਾਂ ਤੁਹਾਡੇ ਬੱਚੇ ਨੂੰ ਸੇਧ ਦੇਣ ਵਾਸਤੇ ਨਵੇਂ ਚਾਰ ਟਰੈਕ ਲੈ ਕੇ ਆਇਆ ਮੈਂ ਤੁਹਾਨੂੰ। ਉਮੀਦ ਕਰਦਾ ਜਿਵੇਂ ਜਿਵੇਂ ਤੁਸੀਂ ਮੈਨੂੰ ਹੁਣੇ ਮਾਰ ਸਕ ਜਿਵੇਂ ਮੈਨੂੰ ਮਾਣ ਦਿੱਤਾ, ਉਵੇਂ ਦੋਗੇ।
ਉਸਤਾਦ ਜੀ, ਚੱਕਵੇਂ ਹੀ ਆਉਣ ਦਿਓ।
ਉਹ ਪਊਏ ਜਿੱਡੇ ਕੱਦ ਵਾਲੀਏ, ਢੋਲ ਗਈ ਏ ਦੇਸੀ ਦਾ ਡਰਮਣੀ।
ਓਏ ਹੋਏ,
ਓਏ ਪਊਏ ਜਿੱਡੇ ਕੱਦ ਵਾਲੀਏ, ਉਹ ਤੇਰੇ ਲਈ ਇਹ ਚਿੱਟੀ ਨੀ ਚਿੱਟਾ ਛੱਡ ਤਾ ਵੇਖੀ ਫੇਰ ਨਾ ਨਸ਼ੇ ਤੇ ਲਾ ਦੀ ਪੁੱਤ ਜੱਟ ਦਾ।
ਚਿੱਟੇ ਚਿੱਟੇ
ਤੇਰੇ ਲਈ ਮੈਂ ਚਿੱਟੀ ਨੀ ਚਿੱਟਾ ਛੱਡਤਾ, ਵੇਖੀ ਫੇਰ ਨਾ
ਸਿਰ ਤੇ ਰੱਖ ਰੱਖ ਨੱਚਣਾ ਯਾਰੋ ਸ਼ੌਕ ਪੰਜਾਬੀ ਦਾ।
ਓਏ ਹੋਏ,
ਸਿਰ ਤੇ ਪੈਗ ਰੱਖ ਨੱਚਣਾ ਯਾਰੋ ਸ਼ੌਕ ਪੰਜਾਬੀ ਦਾ।
ਹੋ ਗਿਆ ਮਰਡਰ ਬੰਬੀ ਹਾ ਯੋ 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 ਯੋ।
ਤੇ ਓਲੇ ਨੀ ਜਾਵਾ ਬਈ ਬੰਬੀ ਹਾ
ਸੁਣ ਲੈ ਗਾਣੇ, ਇਹ ਤੁਹਾਨੂੰ ਸੁਧਾਰਨ ਵਾਸਤੇ, ਸੇਧ ਦੇਣ ਵਾਸਤੇ। ਆਖੇ ਪੌਏ ਜਿੱਡੇ ਕੱਦ ਵਾਲੀਏ ਡੋਲ ਗਈਆਂ ਦੇਸੀ ਦਾ ਡਰਮ ਨਹੀਂ। ਇਹਦਾ ਮਤਲਬ ਹੋਇਆ ਕਿ ਸਾਡੀਆਂ ਧੀਆਂ, ਸਾਡੀਆਂ ਭੈਣਾਂ ਪੌਏ ਦੇ ਕੱਦ ਜਿੱਡੀਆਂ ਜਿੱਡੀਆਂ ਨੇ ਤੇ ਅਸੀਂ ਦੇਸੀ ਦਾਰੂ ਦੇ ਡਰਮ ਹੋਣ ਦਾ ਮਾਣ ਚੱਕੀ ਫਿਰਦੇ ਹਾਂ। ਆਖੇ ਚਿੱਟੀਏ ਨੀ ਤੇਰੇ ਲਈ ਚਿੱਟਾ ਛੱਡਤਾ ਵੇਖੀ ਫੇਰ ਨਾ ਨਸ਼ੇ ਤੇ ਲਾ ਦੀ ਪੁੱਤ ਜੱਟ ਦਾ। ਮਤਲਬ ਅਸੀਂ ਆਪਣੀਆਂ ਧੀਆਂ ਭੈਣਾਂ ਨੂੰ ਇਸ ਕਰਕੇ ਪੈਦਾ ਕਰਦੇ ਕਿ ਵੱਡੀਆਂ ਹੋ ਕੇ ਲੋਕਾਂ ਦੇ ਪੁੱਤਾਂ ਨੂੰ ਚਿੱਟੇ ਤੇ ਲਾਉਣ। ਅਖੇ ਸਿਰ ਤੇ ਪੈਗ ਰੱਖ ਨੱਚਣਾ ਯਾਰੋ ਸ਼ੌਂਕ ਪੰਜਾਬੀ। ਧਿਆਨ ਨਾਲ ਗੱਲ ਸੁਣਿਓ, ਸਿਰ ਤੇ ਪੈਗ ਰੱਖ ਨੱਚਣਾ ਯਾਰੋ ਸ਼ੌਂਕ ਪੰਜਾਬੀ ਦਾ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਾਰਾ ਪਰਿਵਾਰ ਵਾਰਤਾ ਇਸ ਲਈ ਕਿ ਸਾਨੂੰ ਪੰਜਾਬੀਆਂ ਨੂੰ, ਸਾਨੂੰ ਸਿੱਖਾਂ ਨੂੰ ਸਾਡੇ ਸਿਰਾਂ ਦੇ ਉੱਪਰ ਦਸਤਾਰ ਦੀ ਦਾਤ ਬਖਸ਼ੀ ਜਾ ਸਕੇ। ਸੱਤ ਸੱਤ ਸਾਲ ਦੇ, ਨੌ ਨੌ ਸਾਲ ਦੇ ਬੱਚਿਆਂ ਨੂੰ ਨੀਹਾਂ ਵਿੱਚ ਚਿਣਵਾ ਦਿੱਤਾ ਗਿਆ ਇਸ ਲਈ ਕਿ ਸਾਨੂੰ ਬਖਸ਼ੀ ਹੋਈ ਦਸਤਾਰ ਦੀ ਸ਼ਾਨ ਬਰਕਰਾਰ ਰਹੇ। ਇਹ ਕਹਿੰਦੇ ਸਿਰ ਤੇ ਪੈਗ ਰੱਖ ਨੱਚਣਾ ਯਾਰੋ ਸ਼ੌਂਕ ਪੰਜਾਬੀ। ਪਿਆਰੇ ਦਰਸ਼ਕੋ, ਇਹਨਾਂ ਨੂੰ ਦੱਸੋ ਕਿ ਪੰਜਾਬੀਆਂ ਦਾ ਸ਼ੌਂਕ ਸਿਰ ਤੇ ਪੈਗ ਰੱਖ ਕੇ ਨੱਚਣਾ ਨਹੀਂ, ਪੰਜਾਬੀਆਂ ਦਾ ਸ਼ੌਂਕ ਸਿਰ ਤੇ ਪੱਗ ਰੱਖ ਕੇ ਖੰਡੇ ਦੀ ਧਾਰ ਤੇ ਨੱਚਣਾ ਹੈ।
ਬੋਲੇ
ਅਖੇ ਹੋ ਗਿਆ ਮਰਡਰ ਤੂਤ ਦੇ ਓਲੇ ਨਹੀਂ ਬੰਬੀਹਾ ਬੋਲੇ। ਤੁਹਾਡੇ ਲਈ, ਵਿਦਿਆਰਥੀਆਂ ਲਈ ਖਾਸ ਕਰਕੇ ਹੈ। ਬੰਬੀਹਾ ਇੱਕ ਵਿਗੜਿਆ ਹੋਇਆ ਸ਼ਬਦ ਹੈ। ਅਸਲ ਵਿੱਚ ਸ਼ਬਦ ਪਪੀਹਾ ਹੁੰਦਾ। ਅਸੀਂ ਪਪੀਹੇ ਨੂੰ ਪੰਜਾਬੀਆਂ ਨੇ ਬੰਬੀਹਾ ਬਣਾ ਲਿਆ। ਪਪੀਹਾ ਇੱਕ ਪੰਛੀ ਹੈ, ਇਹਦੇ ਨਾਲ ਇੱਕ ਬਹੁਤ ਵੱਡੀ ਮਿੱਥ ਜੁੜੀ ਹੋਈ ਹੈ, ਠੀਕ ਹੈ, ਵੀ ਉਹਦੇ ਚੁੰਝ ਨਾਲ ਹੀ ਪਾਣੀ ਨਹੀਂ ਪੀਂਦਾ, ਉਹਦੇ ਸੁਰਾਖ ਹੁੰਦਾ ਹੈ। ਕਦੇ ਫਿਰ ਕਹਾਣੀ ਹੈ ਪੂਰੀ, ਇਹ ਤੁਹਾਨੂੰ ਪਰਸਨਲ ਕਿਤੇ ਪੁੱਛ। ਪਪੀਹੇ ਨੂੰ ਸਭ ਤੋਂ ਵੱਡਾ ਪ੍ਰੇਅਰ ਮੰਨਿਆ ਗਿਆ ਤੇ ਪ੍ਰਮਾਤਮਾ ਸਭ ਤੋਂ ਨੇੜੇ ਹੋ ਕੇ ਪਪੀਹੇ ਦੀ ਸੁਣਦਾ। ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਲਿਖਿਆ, ਕਹਿੰਦੇ ਕਿਰਪਾ ਜਲ ਦੇ ਨਾਨਕ ਸਾਰੰਗ ਕੋ ਹੋਏ ਜਾਂ ਤੇ ਤੇਰਾ ਨਾਮ ਵਸ। ਗੁਰਬਾਣੀ ਦੇ ਵਿੱਚ ਨਾ ਪਪੀਹੇ ਵਾਸਤੇ ਸਾਰੰਗ ਤੇ ਚਾਤਰਕ ਸ਼ਬਦ ਵਰਤੇ ਗਏ ਆ ਸਤਿਕਾਰ ਦੇ। ਗੁਰੂ ਨਾਨਕ ਸਾਹਿਬ ਕਹਿੰਦੇ ਕਿਰਪਾ ਜਲ ਦੇ ਨਾਨਕ ਸਾਰੰਗ ਕੋ ਹੋਏ ਜਾਂ ਤੇ ਤੇਰਾ ਨਾਮ ਵਸ। ਕਹਿੰਦੇ ਹੇ ਮਾਲਕਾ ਸੱਚੇ ਪਾਤਸ਼ਾਹ, ਮੈਨੂੰ ਤੇਰੇ ਨਾਮ ਦੇ ਪਿਆਸੇ ਪਪੀਹੇ ਨੂੰ ਜਲ ਰੂਪੀ ਕਿਰਪਾ ਦੀ ਇੱਕ ਬੂੰਦ ਦੇ ਤਾਂ ਕਿ ਤੇਰੇ ਨਾਮ ਦਾ ਵਾਸ ਮੇਰੇ ਅੰਦਰ ਹੋ ਜਾਵੇ। ਸ਼੍ਰੀ ਗੁਰੂ ਅਰਜਨ ਦੇਵ ਜੀ ਲਿਖਦੇ ਨੇ, ਕਹਿੰਦੇ ਮੇਰਾ ਮਨ ਲੋਚੇ ਗੁਰਦਰਸ਼ਨ ਤਾਈਂ ਬਿਲਪ ਕਰੇ ਚਾਤਰਕ ਕੀਨੇ। ਮੇਰਾ ਮਨ ਉਸ ਗੁਰੂ ਨੂੰ, ਪਰਮਾਤਮਾ ਨੂੰ ਮਿਲਣ ਲਈ ਇਉਂ ਲੋਚਦਾ ਹੈ, ਵਿਲਪਦਾ ਹੈ, ਜਿਵੇਂ ਪਪੀਹਾ ਸਵਾਤੀ ਬੂੰਦ ਲਈ ਤਰਸਦਾ। ਅਸੀਂ ਕੀ ਸੁਣਿਆ? ਆਖੇ ਹੋ ਗਿਆ ਮਰਡਰ ਤੂਤ ਦੇ ਓਲੇ ਨਹੀਂ। ਆਪਾਂ ਨਾ ਆਪਣਾ ਬੰਬੀਹਾ ਗਾਉਣੇ ਆ, ਬੰਬੀਹਾ ਸਾਡਾ ਬੰਬੀਹਾ। ਜਿਵੇਂ ਪਹਿਲਾਂ ਤਾੜੀਆਂ ਮਾਰ ਕੇ ਗਾਇਆ ਸੀ ਨਾ, ਨਾਲ ਗਾਇਓ ਮੈਨੂੰ ਚੰਗਾ ਲੱਗਦਾ। ਤੁਸੀਂ ਵੀ ਕਹਿੰਦਾ ਸਾਰੇ ਗਾਓ। ਉਹ ਜਿਹੜੇ ਮੱਖਣਾ ਨਾਲ ਸੀ ਪਾਲੇ, ਗੱਭਰੂ ਚਿੱਟੇ ਨੇ ਹੈ ਖਾਲੇ। ਉਹ ਜਿਹੜੇ ਮੱਖਣਾ ਨਾਲ ਸੀ ਪਾਲੇ, ਗੱਭਰੂ ਚਿੱਟੇ ਨੇ ਹੈ ਖਾਲੇ, ਸਾਥੋਂ ਦੁੱਖ ਨਾ ਜਾਣ ਸਹਾਰੇ, ਬੰਬੀਹਾ
ਜਿਹੜੇ ਮੱਖਣਾ ਨਾਲ ਸੀ ਪਾਲੇ, ਗੱਭਰੂ ਚਿੱਟੇ ਨੇ ਹੈ ਕਾਲੇ, ਦੁੱਖ ਨਾ ਜਾਣ ਸਹਾਰੇ ਬਈ ਬੰਬੀਹਾ ਬੋਲੇ।
ਬੋਲੇ, ਬੋਲੇ ਵੀ ਬੰਬੀਹਾ ਬੋਲੇ।
ਜਿਹੜੀਆਂ ਚਾਵਾਂ ਨਾਲ ਸੀ ਪੜੀਆਂ, ਲੈ ਪੈਟਰੋਲ ਟੈਂਕੀਆਂ ਚੜੀਆਂ।
ਉਹ ਜਿਹੜੀਆਂ ਚਾਵਾਂ ਨਾਲ ਸੀ ਬੜੀਆਂ,
ਲੈ ਪੈਟਰੋਲ ਟੈਂਕੀਆਂ ਚੜੀਆਂ,
ਹੁਣ ਉਹ ਹੱਥ ਨਾ ਆਵਣ ਘੜੀਆਂ, ਬਈ ਬੰਬੀਹਾ ਬੋਲੇ, ਬੰਬੀਹਾ ਬੋਲੇ, ਬੋਲੇ ਬਈ ਬੰਬੀਹਾ ਬੋਲੇ।
ਚਾਵਾ। ਜਿਹੜਾ ਦੇਸ਼ ਦਾ ਢਿੱਡ ਹੈ ਭਰਦਾ, ਖੁਦ ਖਾ ਖਾ ਜ਼ਹਿਰਾਂ ਮਰਦਾ।
ਉਹ ਜਿਹੜਾ ਦੇਸ਼ ਦਾ ਢਿੱਡ ਹੈ ਭਰਦਾ, ਖੁਦ ਖਾ ਖਾ ਜ਼ਹਿਰਾਂ ਮਰਦਾ, ਦੱਸੋ ਖੁਦਕੁਸ਼ੀਆਂ ਕਿਉਂ ਕਰਦਾ?
ਦੱਸੋ ਖੁਦਕੁਸ਼ੀਆਂ ਕਿਉਂ ਕਰਦਾ?
ਬਈ ਬੰਬੀਹਾ ਬੋਲੇ।
ਬੋਲੇ ਬਈ ਬੰਬੀਹਾ ਬੋਲੇ। ਉਹ ਜਿਹੜੇ ਦੇਸ਼ ਦੀ ਖਾਤਰ ਲੜਦੇ, ਜਾ ਕੇ ਬਾਰਡਰਾਂ ਉੱਤੇ ਖੜਦੇ। ਉਹ ਜਿਹੜੇ ਦੇਸ਼ ਦੀ ਖਾਤਰ ਲੜਦੇ, ਜਾ ਕੇ ਬਾਰਡਰਾਂ ਉੱਤੇ
ਉੱਤੇ ਚੜਦੇ ਭਗਤ ਸਰਾਭੇ ਫਾਂਸੀ ਚੜਦੇ, ਆਵਾ।
ਚੜਦੇ ਬਈ ਬੰਬੀਹਾ ਬੋਲੇ, ਬਈ ਬੰਬੀਹਾ ਬੋਲੇ।
ਬੋਲੇ ਬਈ ਬੰਬੀਹਾ ਬੋਲੇ।
ਉਹ ਭਾਈ ਸਾਹਿਬ, ਮੈਨੂੰ ਲੱਗਦਾ ਕੁਝ ਲੱਭ ਰਹੇ ਹੋ।
ਹਾਂ ਜੀ, ਅਸੀਂ
ਹਾਂ,
ਕੀ ਲੱਭ ਰਹੇ ਹੋ?
ਅਸੀਂ ਅਸੀਂ ਲੱਭ ਰਹੇ ਹਾਂ ਪੰਜਾਬ।
ਅਸੀਂ ਲੱਭ ਰਹੇ ਹਾਂ ਪੰਜਾਬ।
ਪੰਜਾਬ?
ਹਾਂ, ਬਾਬੇ ਨਾਨਕ ਵਾਲਾ ਪੰਜਾਬ ਸੀ ਮੇਰਾ,
ਕਿਹੜਾ ਪੰਜਾਬ?
ਸਾਫ ਸੁਥਰਾ ਪੰਜਾਬ ਸੀ ਮੇਰਾ,
ਜਿੱਥੇ ਮਾਵਾਂ ਸੂਰਮੇ ਜੰਮਦੀਆਂ ਸੀ,
ਜਿਸ ਤੋਂ ਦੁਸ਼ਮਣ ਫੌਜਾਂ ਕੰਬਦੀਆਂ ਸੀ।
ਮਾਣਕ ਜਿਹੇ ਕਲਾਕਾਰਾਂ ਦਾ,
ਸ਼ਿਵ ਵਰਗੇ ਫਨਕਾਰਾਂ ਦਾ।
ਜੇ ਦੱਸ ਦੇਵੇਂ ਕਿੱਥੇ ਆ ਉਹ ਥਾਂ ਸੱਜਣਾ,
ਮੇਰਾ ਸਭ ਕੁਝ ਤੇਰੇ ਨਾਂ ਸੱਜਣਾ, ਮੇਰਾ ਸਭ ਕੁਝ ਤੇਰੇ ਨਾਂ ਸੱਜਣਾ।
ਉਹ ਪੰਜਾਬ, ਅੱਛਾ ਪੰਜਾਬ ਦੀ ਗੱਲ ਕਰ ਰਹੇ ਹੋ। ਉਹ ਪੰਜਾਬ ਕਿਤੇ ਨਹੀਂ ਗਿਆ, ਇੱਥੇ ਹੀ ਤਾਂ ਹੈ ਪੰਜਾਬ, ਬਸ ਮਾੜਾ ਜਿਹਾ ਬਦਲ ਗਿਆ ਹੈ।
ਲੱਗਦਾ ਸ਼੍ਰੀਮਾਨ ਜੀ ਤੁਸੀਂ ਅਖਬਾਰ ਨਹੀਂ ਪੜ੍ਹਦੇ।
ਨਹੀਂ ਤਾਂ ਬਦਲਾਅ ਵਾਲੀ
ਗੱਲ ਨਾ ਕਰਦੇ।
ਅਖਬਾਰ ਨਾ, ਅਖਬਾਰ ਦੇ ਵਿੱਚ ਐਸਾ ਕੀ ਲਿਖਿਆ ਹੁੰਦਾ?
ਅਖਬਾਰ ਦੇ ਹਰ ਇੱਕ ਪੰਨੇ ਤੇ ਹੁੰਦੀ ਐ ਖਬਰ ਛਪੀ, ਅਖਬਾਰ ਦੇ ਹਰ ਇੱਕ ਪੰਨੇ ਤੇ ਹੁੰਦੀ ਐ ਖਬਰ ਛਪੀ, ਅੰਨਦਾਤਾ ਕਿਉਂ ਦੇਸ਼ ਮੇਰੇ ਦਾ ਅੱਜ ਫੇਰ ਕਰ ਗਿਆ ਅੰਨਦਾਤਾ ਕਿਉਂ ਦੇਸ਼ ਮੇਰੇ ਦਾ ਅੱਜ ਫੇਰ ਕਰ ਗਿਆ ਖੁਸ਼ਕਸ਼ੀ।
ਕੋਈ ਨਹੀਂ, ਪੁੱਛ ਸਕਦੇ ਹਾਂ। ਬਲਜਿੰਦਰ ਸਿੰਘ।
ਜ਼ਿੰਦਗੀ ਤੋਂ ਬੇਮੁਖ ਕਿਉਂ ਹੋਇਆ ਕਿਸਾਨ?
ਨਹੀਂ, ਮੈਂ ਤਰਨ ਤਾਰਨ।
ਜ਼ਿੰਦਗੀ ਤੋਂ ਬੇਮੁਖ ਕਿਉਂ ਹੋਇਆ ਕਿਸਾਨ, ਕੱਲਾ ਕਿਉਂ ਬਹਿ ਕੇ ਰੋਇਆ? ਕਿਉਂ ਨਾ ਕਿਸੇ ਨੇ ਖਬਰ ਲਈ, ਅੰਨਦਾਤਾ ਕਿਉਂ ਦੇਸ਼ ਮੇਰੇ ਦਾ ਅੱਜ ਫੇਰ ਕਰ ਗਿਆ ਖੁਦਕਸ਼ੀ, ਅੰਨਦਾਤਾ ਕਿਉਂ ਦੇਸ਼ ਮੇਰੇ ਦਾ ਅੱਜ ਫੇਰ ਕਰ ਗਿਆ ਖੁਦਕਸ਼ੀ।
ਸਿਰ ਤੋਂ ਕਿਉਂ ਨਹੀਂ ਕਰਜ਼ਾ ਲਹਿੰਦਾ, ਕੁਝ ਵੀ ਕਿਉਂ ਨਹੀਂ ਪੱਲੇ ਪੈਂਦਾ, ਸਖਤ ਮਿਹਨਤਾਂ ਕਰਕੇ ਵੀ ਅੰਨਦਾਤਾ ਕਿਉਂ ਦੇਸ਼ ਮੇਰੇ ਦਾ
ਅੱਜ ਫੇਰ ਕਰ ਗਿਆ ਖੁਦਕਸ਼ੀ, ਅੰਨਦਾਤਾ ਕਿਉਂ ਦੇਸ਼ ਮੇਰੇ ਦਾ ਅੱਜ ਫੇਰ ਕਰ ਗਿਆ ਖੁਦਕਸ਼ੀ।
ਝੂਠ ਨੂੰ ਕਿਉਂ ਨਹੀਂ ਗਿੱਚੀਓਂ ਫੜਦਾ, ਹੱਕ ਸੱਚ ਲਈ ਕਿਉਂ ਨਹੀਂ ਲੜਦਾ, ਬਸ ਮਰ ਜਾਂਦਾ ਚੁੱਪ ਕਰਕੇ ਹੀ।
ਅੰਨਦਾਤਾ ਕਿਉਂ ਦੇਸ਼ ਮੇਰੇ ਦਾ ਅੱਜ ਫੇਰ ਕਰ ਗਿਆ ਖੁਦਕਸ਼ੀ, ਅੰਨਦਾਤਾ ਕਿਉਂ ਦੇਸ਼ ਮੇਰੇ ਦਾ ਅੱਜ ਫੇਰ ਕਰ ਗਿਆ।
ਛੱਡ ਦਿਓ ਮੈਨੂੰ, ਛੱਡ ਦਿਓ ਮੈਨੂੰ, ਛੱਡ ਦਿਓ ਮੈਨੂੰ, ਛੱਡ ਦਿਓ ਮੈਨੂੰ, ਮੈਂ ਮਰਨਾ ਚਾਹਣਾ।
ਉਹ ਭਾਈ ਸਾਹਿਬ, ਉਹ ਤੁਸੀਂ ਕੌਣ ਹੋ ਤੇ ਮਰਨਾ ਕਿਉਂ ਚਾਹੁੰਦੇ ਹੋ?
ਮੈਂ ਮਰਨਾ ਚਾਹਣਾ। ਮੈਂ ਇੱਕ ਆਮ ਆਦਮੀ ਆ, ਮੈਂ ਜ਼ਿੰਦਗੀ ਤੋਂ ਛੁਟਕਾਰਾ ਚਾਹਣਾ।
ਪਰ ਭਾਈ ਸਾਹਿਬ, ਦੱਸੋ ਤਾਂ ਸਹੀ, ਆ ਤੁਸੀਂ ਜ਼ਿੰਦਗੀ ਤੋਂ ਛੁਟਕਾਰਾ ਕਿਉਂ ਚਾਹੁੰਦੇ ਹੋ?
ਖੂਨ ਦੇ ਵਿੱਚ ਨੇ ਜ਼ਹਿਰਾਂ ਘੁਲੀਆਂ, ਗਲੀਆਂ ਦੇ ਵਿੱਚ ਪੱਤਾ ਰੁਲੀਆਂ, ਚਿੱਟੇ ਨੇ ਮੇਰਾ ਪੁੱਤ ਖਾ ਲਿਆ, ਮਾਰੂ ਬਹੁਤ ਹਵਾਵਾਂ ਝੁੱਲੀਆਂ। ਕਰਜ਼ੇ ਦੀ ਪੰਡ ਭਾਰੀ ਹੋ ਗਈ, ਘਰ ਦੀ ਹੋ ਗਈ ਕੁਰਕੀ ਏ, ਛੋਟੇ ਵੱਡੇ ਭੁੱਖੇ ਮਰਦੇ, ਨਾ ਮੂੰਹ ਨੂੰ ਜੁੜਦੀ ਬੁਰਕੀ ਏ। ਮੈਂ ਦੁਖਿਆਰਾ ਕਰਮਾ ਮਾਰਾ, ਦੁੱਖ ਤੋਂ ਛੁਟਕਾਰਾ ਪਾਉਣ ਲੱਗਾ ਹਾਂ। ਕੰਡ ਹੁਣ ਦੁੱਖਾਂ ਦਾ ਭਾਰ ਨਹੀਂ ਝੱਲਦੀ, ਮੌਤ ਨੂੰ ਗਲ ਲਾਉਣ ਲੱਗਾ ਹਾਂ, ਮੌਤ ਨੂੰ ਗਲ ਲਾਉਣ ਲੱਗਾ ਹਾਂ।
ਨਹੀਂ ਭਾਈ ਸਾਹਿਬ ਨਹੀਂ, ਮੌਤ ਕਿਸੇ ਮਸਲੇ ਦਾ ਹੱਲ ਨਹੀਂ। ਤੈਨੂੰ ਪਤਾ ਜਿਨ੍ਹਾਂ ਲੋਕਾਂ ਨੇ ਖੁਦਕੁਸ਼ੀਆਂ ਕੀਤੀਆਂ ਨੇ ਉਹਨਾਂ ਦੇ ਪਰਿਵਾਰ ਦਾ ਕੀ ਹਾਲ ਆ, ਉਹਨਾਂ ਦੇ ਬੱਚਿਆਂ ਦਾ ਕੀ ਹਾਲ ਆ? ਉਹਨਾਂ ਦੇ ਬੱਚੇ ਸੜਕ ਤੇ ਭੁੱਖੇ ਤਿਹਾਏ ਬਿਲਕਦੇ ਫਿਰਦੇ ਆ। ਜੇ ਨਹੀਂ ਪਤਾ ਤਾਂ ਆਹ ਦੇਖੋ।
ਮੰਨਿਆ ਪੈਸੇ ਦੀ ਥੋੜ ਸੀ ਬਾਪੂ, ਪਰ ਤੇਰੀ ਬੜੀ ਲੋੜ ਸੀ ਬਾਪੂ। ਮੰਨਿਆ ਪੈਸੇ ਦੀ ਥੋੜ ਸੀ ਬਾਪੂ, ਪਰ ਤੇਰੀ ਬੜੀ ਲੋੜ ਸੀ ਬਾਪੂ। ਬੁਰਾ ਹਾਲ ਨਾ ਹੁੰਦਾ ਘਰ ਦਾ ਬਾਪੂ, ਜੇ ਤੂੰ ਖੁਦਕਸ਼ੀ ਨਾ ਕਰਦਾ।
ਕੀ ਦੱਸਾਂ ਕਿ ਲੋਕ ਨੇ ਕਹਿੰਦੇ, ਪਿੱਠ ਪਿੱਛੇ ਡਰਪੋਕ ਨੇ ਕਹਿੰਦੇ, ਬੁਰਾ ਹਾਲ ਨਾ ਹੁੰਦਾ ਕਰਦਾ।
ਲਓ, ਤੁਸੀਂ ਲੈ ਲਓ ਪਾਣੀ।
ਬਾਪੂ, ਤੂੰ ਖੁਦਕੁਸ਼ੀ ਨਾ ਕਰਦਾ।
ਆ ਲੈ ਲਓ ਪਾਣੀ।
ਹੋਰ ਮੈਂ ਕਰਦਾ ਤਾਂ ਕੀ ਕਰਦਾ? ਆਖਰ ਕੱਲਾ ਬੰਦਾ ਕਰ ਵੀ ਕੀ ਸਕਦਾ ਹੈ?
ਉਹ ਭਾਈ ਸਾਹਿਬ, ਤੁਹਾਨੂੰ ਕੌਣ ਕਹਿੰਦਾ ਵੀ ਤੁਸੀਂ ਇਕੱਲੇ ਹੋ? ਆ ਚਾਰੇ ਪਾਸੇ ਨਿਗਾਹ ਘੁਮਾ ਕੇ ਦੇਖੋ, ਸਾਰਾ ਪੰਜਾਬ ਤੁਹਾਡੇ ਨਾਲ ਹੈ। ਹੁਣ ਤਾਂ ਸੁੱਖ ਨਾਲ ਪੰਜਾਬ ਤਰੱਕੀ ਵੀ ਬੜੀ ਕਰ ਗਿਆ।
ਹਾਂ, ਪੰਜਾਬ ਬਹੁਤ ਤਰੱਕੀ ਕਰ ਗਿਆ ਹੈ। ਨਸ਼ਿਆਂ ਦਾ ਕਾਰੋਬਾਰ ਹੈ ਦਿਸਦਾ, ਬਰਬਾਦ ਹੁੰਦਾ ਪੰਜਾਬ ਹੈ ਦਿਸਦਾ। ਚਿੱਟਾ ਪੀ ਕੇ ਪੁੱਤ ਕਿਸੇ ਦਾ ਸੁਣਿਆ ਏ ਥਾਂ ਤੇ ਮਰ ਗਿਆ। ਹਾਂ, ਪੰਜਾਬ ਮੇਰਾ ਤਰੱਕੀ ਕਰ ਗਿਆ, ਪੰਜਾਬ ਮੇਰਾ ਤਰੱਕੀ ਕਰ ਗਿਆ।
ਮਾਪੇ ਸੁਪਨਾ ਦੇਖਦੇ ਰਹਿ ਗਏ, ਬੱਚੇ ਚਿੱਟੇ ਦੇ ਰਾਹ ਪੈ ਗਏ। ਮਾਪੇ ਸੁਪਨੇ ਦੇਖਦੇ ਰਹਿ ਗਏ, ਬੱਚੇ ਚਿੱਟੇ ਦੇ ਰਾਹ ਪੈ ਗਏ। ਹੱਸਦੇ ਵਸਦੇ ਪੰਜਾਬਾਂ ਵਿੱਚ ਕੋਈ ਨਸ਼ੇ ਦੀਆਂ ਜ਼ਹਿਰਾਂ ਭਰ ਗਿਆ। ਹਾਂ, ਪੰਜਾਬ ਮੇਰਾ
ਤਰੱਕੀ ਕਰ ਗਿਆ, ਪੰਜਾਬ ਮੇਰਾ ਤਰੱਕੀ ਕਰ ਗਿਆ।
ਪਹਿਲਾਂ ਹੁੰਦੀਆਂ ਸੀ ਖੇਲਾਂ ਵੱਡੀਆਂ, ਪਰ ਅੱਜ ਕੱਲ ਹੋਈਆਂ ਜੇਲਾਂ ਵੱਡੀਆਂ। ਜਵਾਨੀ ਜ਼ੁਲਮ ਦੇ ਰਾਹ ਤੇ ਤੁਰ ਪਈ, ਜੇਲਾਂ ਦਾ ਹਰ ਕਮਰਾ ਭਰ ਗਿਆ। ਤੇ ਇਹ ਕਹਿੰਦੇ ਨੇ ਪੰਜਾਬ ਮੇਰਾ ਤਰੱਕੀ ਕਰ ਗਿਆ, ਪੰਜਾਬ ਮੇਰਾ ਤਰੱਕੀ ਕਰ ਗਿਆ।
ਦਸ ਵੀਹ ਰੁਪਏ ਦੇ ਦਿਓ ਭਾਈ। ਭਾਈ ਬੰਟੀ, ਭਾਈ ਤੂੰ ਦੇ ਦੇ ਵੀਹ ਰੁਪਏ। ਭਾਈ ਬੰਦਾ ਵੀਹ ਰੁਪਏ ਦੇ ਦੇ ਯਾਰ, ਮੇਰੀ ਮੇਰੀ ਜਾਨ ਨਿਕਲਦੀ ਆ ਭਾਈ, ਮੈਂ ਮਰ ਜੂਗਾ ਭਾਈ, ਮੇਰੀ ਜਾਨ ਨਿਕਲਦੀ। ਓਏ ਭਾਈ, ਭਾਈ ਉਹ ਮੇਰੀ ਮਦਦ ਕਰ ਦੇ ਭਾਈ।
ਕੀ ਚਾਹੀਦਾ ਇਹਦੀ ਬੋਲ।
ਭਾਈ, ਭਾਈ, ਉਹ ਉਹ ਚਿੱਟਾ ਚਾਹੀਦਾ ਭਾਈ, ਮੇਰੀ ਜਾਨ ਨਿਕਲਦੀ ਆ ਭਾਈ।
ਸਹੀ ਟਿਕਾਣੇ ਤੇ ਆ, ਚਿੱਟਾ ਵਾਧੂ ਮਿਲ ਜੂ। ਲਿਆ ਪੈਸੇ ਕੱਢ ਪੈਸੇ।
ਪੈਸੇ ਪੈਸੇ ਤਾਂ ਬਾਈ ਪ੍ਰਬੰਧ ਨਹੀਂ ਹੋਇਆ ਬਾਈ ਪੈਸਿਆਂ ਦਾ।
ਓਏ ਜੇ ਤੇਰੇ ਕੋਲੇ ਪੈਸਿਆਂ ਦਾ ਪ੍ਰਬੰਧ ਨਹੀਂ, ਫਿਰ ਮੇਰੇ ਕੋਲੇ ਚਿੱਟੇ ਦਾ ਵੀ ਕੋਈ ਪ੍ਰਬੰਧ ਨਹੀਂ। ਜਾ ਤੁਰ ਜਾ, ਦਫਾ ਹੋ।
ਬਾਈ, ਬਾਈ ਬਣ ਕੇ ਦੇ ਦੇ ਯਾਰ। ਬਾਈ, ਸਾਰੀ ਉਮਰ ਤੁਹਾਡੀ ਪਾਰਟੀ ਦਾ ਵਰਕਰ ਬਣ ਕੇ ਰਹੂੰਗਾ।
ਹਾਏ ਓਏ।
ਬਾਈ ਬਣ ਕੇ, ਬਾਈ ਬਣ ਕੇ ਦੇ ਦੇ ਯਾਰ, ਇਹਨਾਂ ਕੇ।
ਕੀ ਕਹਿਤਾ ਈ ਓਏ?
ਬਾਈ ਬਣ ਕੇ ਮੇਰੀ ਮਦਦ ਕਰ।
ਚੱਲ ਤੇ ਸੱਟ ਮਾਰਤੀ। ਚੱਲ ਕੋਈ ਨਹੀਂ, ਮੈਂ ਕਰਦਾ ਤੇਰਾ ਪ੍ਰਬੰਧ। ਇੱਥੇ ਬੈਠ। ਓ ਸਰਦਾਰ ਜੀ, ਓ ਸਰਦਾਰ ਜੀ।
ਉਹ ਕੀ ਗੱਲ ਹੈ ਡਬਰੂ, ਕਿਉਂ ਰੌਲਾ ਪਾਇਆ ਓਏ?
ਉਹ ਬਾਹਰ ਇੱਕ ਗਾਹਕ ਆਇਆ ਜੀ, ਚਿੱਟਾ ਮੰਗਣ ਡਿਆ।
ਹਾਂ। ਤੇ ਦੇ ਦੇ ਚਿੱਟਾ, ਤੂੰ ਇੱਥੇ ਕੀ ਅੰਬ ਲੈਣਾ ਹੈ?
ਉਹ ਉਹ ਸਰਦਾਰ ਦੀ ਗੱਲ ਸਮਝੇ ਨਹੀਂ ਤੁਸੀਂ।
ਹਾਂ।
ਪੈਸੇ ਹੈ ਨਹੀਂ ਉਹਦੇ ਕੋਲੇ, ਉਧਾਰ ਮੰਗਣ ਡਿਆ, ਉਧਾਰ।
ਨਾ ਨਾ ਡਬਰੂ, ਉਧਾਰ ਨਹੀਂ ਦੇਣਾ, ਮੁੰਡਾ ਚਾਹੇ ਮਰਦਾ ਮਰ ਜੇ।
ਉਹ ਸਰਦਾਰ ਜੀ, ਲਾਓ ਕੋਈ ਐਸੀ ਤਰਕੀਬ, ਨਾਲੇ ਤਾਂ ਉਹਦਾ ਸਰ ਜੇ, ਨਾਲੇ ਉਹ ਆਪਣੀਆਂ ਵੀ ਜੇਬਾਂ ਭਰ ਜੇ।
ਹਾਂ।
ਫਿਰ ਤਾਂ ਇਸ ਮਸਲੇ ਦਾ ਇੱਕੋ ਹੀ ਹੱਲ ਆ ਡਬਰੂ।
ਹਾਂ।
ਉਹਨੂੰ ਕਹ ਸੋਨੇ ਚਾਂਦੀ ਦੀ ਚੀਜ਼ ਲਿਆ, ਜਿੰਨਾ ਮਰਜ਼ੀ ਚਿੱਟਾ ਲੈ ਜਾ।
ਓਏ ਆਹ ਗੱਲ ਤਾਂ ਮੈਨੂੰ ਚੇਤੇ ਹੀ ਨਹੀਂ ਆਈਗੀ ਹੈ।
ਜਾ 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 ਕਰ।
ਮੈਂ ਕਰਦਾ ਉਹਦੇ ਨਾਲ ਗੱਲ। ਹਾਂ, ਉਹ ਗੱਲ ਸੁਣੋ ਮੁੰਡਿਆ, ਉਰੇ ਆ ਪੁੱਤ, ਆ ਜਾ ਮੇਰਾ ਸ਼ੇਰ। ਐਂ ਕਰ, ਸੋਨੇ ਚਾਂਦੀ ਦੀ ਚੀਜ਼ ਲਿਆ ਤੇ ਜਿੰਨਾ ਮਰਜ਼ੀ ਚਿੱਟਾ ਲੈ ਜਾ।
ਸੋਨਾ ਚਾਂਦੀ ਕਿੱਥੋਂ ਲਿਆਵਾਂ? ਕਿਹਦੇ ਗਲ ਦਾ ਅੰਗੂਠਾ ਪਾਵਾਂ?
ਓਏ ਇਹ ਗੱਲਾਂ ਵੀ ਤੁਹਾਨੂੰ ਹੁਣ ਮੈਂ ਸਿਖਾਵਾਂ? ਓਏ ਐ ਕਰ, ਆ ਤੁਰੀ ਜਾਂਦੀ ਦੀਆਂ ਕਿਸੇ ਦੀਆਂ ਵਾਲੀਆਂ ਲਾ ਲਾ, ਨਹੀਂ ਤਾਂ ਕਿਸੇ ਦੀ ਚੈਨੀ ਨੂੰ ਹੱਥ ਪਾ ਲਾ। ਬਥੇਰਾ ਸਿਉਣਾ ਤੁਰਿਆ ਫਿਰਦਾ ਸੜਕਾਂ ਤੇ।
ਹਾਂ ਸੱਚੀ ਬਾਈ?
ਆਹੋ ਹਾਂ, ਉਹ ਮੇਰੀ ਗੱਲ ਸੁਣ ਓਏ, ਕਿੱਧਰ ਬਾਲਾ ਹੈਂ?
ਚੱਲ ਫਿਰ ਫਿਰ ਵੇਖਦਾ ਬਾਈ। ਹਾਂ ਬਾਈ, ਹਾਂ। ਕਿਸੇ ਨੇ ਨਹੀਂ ਪਾਇਆ ਬਾਈ, ਕੋਈ ਨਹੀਂ ਹੈਗਾ ਇੱਥੇ ਬਾਈ।
ਓਏ ਉਰੇ ਆ ਯਾਰ, ਤੈਨੂੰ ਮੈਂ ਸਮਝਾਉਣਾ। ਇੱਥੇ ਨਹੀਂ ਮਿਲਿਆ, ਘਰੇ ਟਰਾਈ ਕਰ ਲੈ, ਕਈ ਵਾਰੀ ਘਰੇ ਹੀ ਗੱਲ ਬਣ ਜਾਂਦੀ ਹੁੰਦੀ ਆ।
ਠੀਕ ਆ, ਠੀਕ ਆ ਬਾਈ, ਠੀਕ ਆ।
ਹੈਂ, ਜਾ ਤੁਰ ਜਾ ਮੇਰਾ ਪੁੱਤ, ਲੈ ਕੇ ਮੁੜੀ ਕੁਛ ਨਾ ਕੁਛ।
ਹਾਂ ਹਾਂ ਠੀਕ ਆ।
ਹਾਂ
ਬਾਪੂ, ਬਾਪੂ ਓਏ ਬਾਪੂ, ਪੰਜ ਸੌ ਰੁਪਇਆ ਦੇ ਦੇ ਬਾਪੂ।
ਹਾਂ, ਕੀ ਗੱਲ ਆ? ਉਹ ਪੰਜ ਸੌ ਰੁਪਇਆ ਕੱਲ ਤਾਂ ਲੈ ਕੇ ਗਿਆ ਤੂੰ, ਪੰਜ ਸੌ ਰੁਪਇਆ ਹੈ ਨਹੀਂ ਮੇਰੇ ਕੋਲ ਪੈਸੇ ਪੂਸੇ।
ਬਾਪੂ, ਬਾਪੂ, ਮੈਂ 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 ਮੋਬਾਈਲ ਰੀਚਾਰਜ ਕਰਾਉਣਾ,
ਉਹ ਯਾਰ, ਪਰਸੋਂ ਤੂੰ ਮੋਬਾਈਲ ਰੀਚਾਰਜ ਕਰਾਇਆ, ਕੱਲ ਪੰਜ ਸੌ ਰੁਪਇਆ ਲੈ ਗਿਆ, ਹੈ ਨੀ ਮੇਰੇ ਕੋਲ ਪੈਸੇ ਪੂਸੇ।
ਮੈਂ ਮਰ ਜੂਗਾ ਬਾਪੂ, ਮੇਰੀ ਜਾਨ ਨਿਕਲਦੀ ਆ ਬਾਪੂ, ਮੈਂ ਮਰ ਜੂ ਬਾਪੂ, ਮੇਰੀ ਜਾਨ ਨਿਕਲਦੀ ਆ ਬਾਪੂ।
ਉਹ ਯਾਰ, ਕੱਲ ਮੈਂ ਤਾਂ ਹੁਣੇ ਮਰ ਜਾ। ਉਹ ਹੈ ਨੀ ਮੇਰੇ ਕੋਲ ਪੈਸੇ ਪੂਸੇ। ਹਾਂ ਹਾਂ, ਮੇਤੀ ਦੇ ਦੇ ਪੰਜ ਸੌ, ਦੇ ਦੇ ਹਜ਼ਾਰ।
ਬਾਪੂ ਮੈਨੂੰ ਪੰਜ ਸੌ ਰੁਪਇਆ ਦੇ ਦੇ ਬਾਪੂ।
ਉਹ ਮੈਂ ਤੈਨੂੰ ਕਹਿਣਾ ਹੈ ਨਹੀਂ ਪੈਸੇ ਪੂਸੇ ਮੇਰੇ ਕੋਲ।
ਬਾਪੂ ਮੈਂ ਮੈਂ ਮੈਨੂੰ ਪੰਜ ਸੌ ਰੁਪਇਆ ਦੇ ਦੇ ਬਾਪੂ।
ਉਹ ਮੇਰੇ ਕੋਲ ਹੈ ਨਹੀਂ ਪੈਸੇ।
ਬਾਪੂ ਮੇਰੀ ਜਾਨ ਨਿਕਲਦੀ ਆ ਬਾਪੂ।
ਉਹ ਯਾਰ, ਨਿਕਲਦੀ ਤਾਂ ਨਿਕਲਦੇ, ਮੇਰੇ ਮੇਰੇ ਕੋਲ।
ਆ ਜਾ ਬਾਪੂ, ਕਰੇ ਦੇ ਬਾਪੂ, ਬਾਪੂ ਤੇਰਾ ਮੈਂ ਚੋਤਾ
ਉਹ ਛੱਡ, ਉਹ ਕਰੇ, ਉਹ ਕੜਾ ਛੱਡ ਦੇ ਕਰ। ਓਏ ਹੁਣ ਪਿਓ ਨੂੰ ਗਾਲਾਂ ਕੱਢੇਗਾ।
ਭਈਆ, ਹੈਂ ਭਈਆ, ਹਾਂ ਭਾਈ, ਅਬੇ ਭਾਈ, ਭਾਈ, ਹਾਂ ਭਾਈ।
ਓਏ ਆ ਇੰਨਾ ਕੀ ਲਿਆਇਆ? ਹੋਰ ਹੋਰ ਹੈ ਨਹੀਂ ਸੀ ਸਮਾਨ ਕੋਈ?
ਹਾਂ ਸਾਲਿਆ, ਆਹ ਮੈਂ ਆਪਦੇ ਪਿਓ ਦਾ ਗੁੱਟ ਵੱਢ ਲਿਆਉਂਦਾ।
ਦੇਖ ਕਿਵੇਂ ਮਰਦਾ। ਉਹ ਬਹਿ ਜਾ, ਕਰਦਾ ਗੱਲ। ਉਹ ਸਰਦਾਰ ਜੀ,
ਮੇਰੀ ਜਾਨ ਨਿਕਲ ਗਈ ਬਾਈ, ਬਾਈ
ਹੂੰ
ਓਏ ਛੱਡ ਦੇ ਲੱਤ, ਫੇਰ ਹੀ ਮੈਂ ਗਾਹ ਲਿਆਉਂਗਾ।
ਮੈਂ ਮਰ ਜਾਊਂਗਾ।
ਆ ਮਰ ਜਾਏਗਾ, ਨਾ ਪੀਆ ਕਰੋ ਉਹਦਾ। ਸਰਦਾਰ ਜੀ, ਆ ਮੁੰਡਾ ਕੜਾ ਲਿਆਇਆ ਆ, ਦੇਖੋ ਕਿ ਕਿੰਨੇ ਕੁ ਪੈਸੇ।
ਹਾਂ, ਇਹ ਲੈ ਕੇ ਹੈ।
ਆਹੀ ਲੈ ਕੇ ਆਇਆ ਜੀ।
ਮਰ ਜਾਊਂਗਾ ਬਾਈ।
ਵਾਹ, ਸ਼ਾਬਾਸ਼ ਬਈ। ਆਈ ਨਾ ਘਰ ਦੀ ਇੱਕ ਇੱਕ ਚੀਜ਼ ਲਈ ਆ, ਜਿੰਨਾ ਮਰਜ਼ੀ ਚਿੱਟਾ ਲੈ ਜਾ। ਲੈਣਾ ਚਿੱਟਾ ਹੈ? ਆ ਲੈ, ਇਹ ਆ ਲੈ। ਲੈ ਪੰਨੀ ਵੀ ਲੈ ਲੈ।
ਪੁੱਤਰ ਸਾਢੇ ਛੇ ਫੁੱਟ ਲੰਮਾ, ਲੱਗ ਗਿਆ ਨਸ਼ੇ ਦੀ ਚਾਟ ਨਿਕੰਮਾ।
ਪੁੱਤਰ ਸਾਢੇ ਛੇ ਫੁੱਟ ਲੰਮਾ,
ਪੁੱਤਰ ਸਾਢੇ ਛੇ ਫੁੱਟ ਲੰਮਾ, ਲੱਗ ਗਿਆ
ਲੱਗ ਗਿਆ ਨਸ਼ੇ
ਲੱਗਿਆ ਨਸ਼ੇ
ਨਸ਼ੇ ਦੀ ਚਾਟ ਨਿਕੰਮਾ।
ਦੀ ਚਾਟ ਨਿਕੰਮਾ।
ਹੁਣ ਤੇ ਬੁਝਦੀ ਜਾਂਦੀ ਸ਼ਮਾ, ਬੁਝਦੀ ਜਾਂਦੀ ਸ਼ਮਾ, ਰਲ ਗਈ ਹਵਾ ਗਦਾਰਾਂ ਨਾਲ ਜੱਟਾ।
ਹੁਣ ਤੇ ਪੁੱਜਦੀ ਹੁਣ ਤੇ ਪੁੱਜਦੀ ਜਾਂਦੀ ਰਲ ਗਈ ਹਵਾ ਗਦਾਰਾਂ ਨਾਲ ਉਹ ਜੱਟਾ।
ਉਹ ਜੱਟਾ ਕਿਉਂ ਮਰਦਾ ਏ ਕੁਝ ਖਾ ਕੇ ਮੱਥਾ ਲਾ ਗਰਦਾਰਾਂ ਨਾਲ?
ਉਹ ਜੱਟਾ ਤੇ ਕੁਝ ਖਾ ਕੇ ਮੱਥਾ ਲਾ ਗਦਾਰਾਂ ਨਾਲ, ਜੱਟਾ
ਉਹ ਜੱਟਾ ਕਿਉਂ ਮਰਦਾ ਏ ਕੁਝ ਖਾ ਕੇ ਮੱਥਾ ਲਾ ਗਰਦਾਰਾਂ ਨਾਲ? ਓ ਓ
ਆ ਪੁੱਤਰਾ ਤੂੰ ਘਰ ਨੂੰ ਮੁੜਿਆ, ਖਾਲੀ ਪਏ ਬਨੇਰੇ ਵੇ, ਕੱਖ ਗਲੀਆਂ ਦੇ ਖੜੇ ਉਡੀਕਣ, ਰਾਹ ਪਏ ਤੱਕਦੇ ਤੇਰੇ ਵੇ। ਆ ਪੁੱਤਰਾ ਤੂੰ ਘਰ ਨੂੰ ਮੁੜਿਆ, ਚੜੀ ਜਵਾਨੀ ਮੁੱਛ ਪਈ ਫੁੱਟਦੀ, ਕਿਹੜੇ ਰਾਹੇ ਪੈ ਗਈ ਏ, ਚੜੀ ਅੜਿੱਕੇ ਚਿੱਟੇ ਦੇ ਹੁਣ ਸਿਵਿਆਂ ਵੱਲ ਨੂੰ ਲੈ ਗਈ ਏ, ਵਿੱਚ ਹਨੇਰੇ ਡੁੱਬ ਗਏ ਲੋਕੋ ਮੇਰੇ ਸੌਣ ਸਵੇਰੇ ਵੇ। ਆ ਪੁੱਤਰਾ ਤੂੰ ਘਰ ਨੂੰ ਮੁੜਿਆ, ਖਾਲੀ ਪਏ ਬਨੇਰੇ ਵੇ।
ਬਾਪੂ, ਜਦੋਂ ਮੈਂ ਚਿੱਟਾ ਨਹੀਂ ਲਾਉਂਦਾ ਮੇਰੀ ਜਾਨ ਨਿਕਲਦੀ। ਮੰਨਿਆ ਮੈਨੂੰ ਹੋਸ਼ ਨਹੀਂ ਬਾਪੂ, ਪਰ ਮੇਰਾ ਕੀ ਦੋਸ਼? ਮੇਰੀ ਜਾਨ ਨਿਕਲਦੀ ਹੈ ਬਾਪੂ।
ਵਾੜ ਖੇਤ ਨੂੰ ਖਾਵਣ ਲੱਗੀ, ਚੱਲਦਾ ਨਾ ਕੋਈ ਚਾਰਾ, ਰਾਖੀ ਉੱਤੇ ਬਿਠਾਇਆ ਜਿਹੜਾ ਖੇਤ ਖਾ ਗਿਆ ਸਾਰਾ, ਮੌਤਾਂ ਦਾ ਵਣਜਾਰਾ ਬਣ ਕੇ ਰੱਖਦਾ ਵੱਡੇ ਜੇਰੇ ਵੇ। ਹਾਂ ਪੁੱਤਰਾ ਤੂੰ ਘਰ ਨੂੰ ਮੁੜਿਆ, ਖਾਲੀ ਪਏ ਬਨੇਰੇ ਵੇ।
ਮੈਂ ਮਰ ਜਾਊਂਗਾ ਬਾਪੂ, ਮੈਂ ਮੈਂ ਮਰਨਾ ਨਹੀਂ ਚਾਹੁੰਦਾ ਬਾਪੂ, ਮੈਂ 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 ਜਿਉਣਾ ਚਾਹੁੰਦਾ ਬਾਪੂ, ਮੈਂ ਮਰਨਾ ਨਹੀਂ।
ਮੈਂ ਤੈਨੂੰ ਮਰਨ ਨਹੀਂ ਦਿੰਦਾ, ਮੈਂ ਤੈਨੂੰ ਮਰਨ ਨਹੀਂ ਦਿੰਦਾ, ਮੈਂ ਤੇਰਾ ਚੰਗੇ ਤੋਂ ਚੰਗੇ ਹਸਪਤਾਲ 'ਚ ਇਲਾਜ ਕਰਾਉਂਗਾ।
ਮੈਨੂੰ ਮੈਨੂੰ
ਬਸ ਤੂੰ ਹੌਸਲਾ ਰੱਖ, ਤੂੰ ਤੂੰ ਹੌਸਲਾ ਰੱਖ ਪੁੱਤ, ਬਸ ਆਰਾਮ ਕਰ, ਤੂੰ ਆਰਾਮ ਕਰ, ਆਰਾਮ ਕਰ, ਆਰਾਮ ਕਰ, ਮੈਂ ਨਹੀਂ ਮਰਨ ਦਿੰਦਾ ਤੈਨੂੰ, ਤੂੰ ਬਸ ਹੌਸਲਾ ਰੱਖ।
ਮੈਨੂੰ ਮੈਨੂੰ ਬਚਾ ਲੈ। ਉਹ ਸਰਦਾਰ ਜੀ, ਉਹ ਸਰਦਾਰ ਜੀ, ਉਹ ਇਸ ਤਰ੍ਹਾਂ ਪਿਆਰ ਦੀ ਓਟ ਨਾਲ ਤੇ ਆ ਮਾਪਿਆਂ ਦੀ ਸਪੋਰਟ ਨਾਲ ਓਏ ਆ ਮੰਡੀਰ ਤਾਂ ਸੁਧਰ ਜੂਗੀ।
ਹਾਂ ਹਾਂ,
ਜੇ ਇਹ ਸੁਧਰ ਗਈ ਫਿਰ ਆਪਾਂ ਪੈਸੇ ਕਿੱਥੋਂ ਕਮਾਵਾਂਗੇ, ਕਿੱਥੋਂ ਮਹਿੰਗੇ ਮਹਿੰਗੇ ਸੋਹਣੇ ਸੋਹਣੇ ਕੱਪੜੇ ਪਾਵਾਂਗੇ ਹੈ?
ਕੋਈ ਗੱਲ ਨਹੀਂ ਡਮਰੂ, ਘਬਰਾਣਾ। ਓਏ ਇਹ ਮੰਡੀਰ ਹੈ, ਇਹਨਾਂ ਨੂੰ ਜਿੱਧਰ ਮਰਜ਼ੀ ਤੋਰ ਲੈ, ਲਕੀਰ ਤੇ ਫਕੀਰ ਹੈ। ਇਹਨਾਂ ਨੂੰ ਧਰਮ ਕੰਮ ਦੇ ਜਾਤ ਦੇ ਨਾਂ ਤੇ ਹੱਥ ਲਾਈ ਜਾ, ਇਹ ਹੱਥ ਨਾਲ ਮਰੀ ਜਾਣਗੇ ਤੇ ਸਾਡੀਆਂ ਜੇਬਾਂ ਭਰੀ ਜਾਣਗੇ। ਇਹਨਾਂ ਨੂੰ ਆਖੋ ਤੁਸੀਂ ਆਜ਼ਾਦ ਪੰਛੀ ਹੋ, ਤੁਹਾਡੀ ਲੰਮੀ ਉਡਾਰੀ ਹੈ, ਪਰ ਤੁਹਾਡੀ ਆਜ਼ਾਦੀ ਤੁਹਾਡੇ ਮਾਪਿਓ ਨੇ ਪੈਰਾਂ ਹੇਠ ਲਤਾੜੀ ਹੈ। ਫਿਰ ਇਹ ਉਹਦੇ ਮਾਪਿਓ ਦੀ ਨਹੀਂ, ਸਾਡੀ ਸੇਵਾ ਕਰਨਗੇ ਤੇ ਸਾਡੀਆਂ ਜੇਬਾਂ ਭਰਨਗੇ, ਤੇ ਆਪਾਂ ਆਪਾਂ ਪਾਸੇ ਦੇ ਬੈਠ ਕੇ ਤਮਾਸ਼ਾ ਦੇਖਾਂਗੇ। ਇਹਨਾਂ ਮੁੰਡਿਆਂ ਦੀ ਜਵਾਨੀ ਨੂੰ ਬਾਲ ਕੇ ਆਪ ਰੋਟੀਆਂ ਸੇਕਾਂਗੇ।
ਹੱਥ ਜੇ ਹੋਣ ਤਾਂ ਸਿਰਫ ਜੋੜਨ ਲਈ ਨਹੀਂ ਹੁੰਦੇ, ਦੁਸ਼ਮਣ ਦੀ ਗਿੱਚੀ ਮਰੋੜਨ ਲਈ ਵੀ ਹੁੰਦੇ ਨੇ ਹੱਥ। ਹੱਥ ਜੇ ਹੋਣ ਤਾਂ ਹੀਰ ਹੱਥੋਂ ਚੂਰੀ ਫੜਨ ਲਈ ਨਹੀਂ ਹੁੰਦੇ, ਸੈਦੇ ਦੀ ਜਨੇਤ ਡੱਕਣ ਲਈ ਵੀ ਹੁੰਦੇ ਨੇ ਹੱਥ। ਉੱਠ ਮੇਰਾ ਪੁੱਤ, ਇਹ ਤੇਰੀ ਖੁਦ ਦੀ ਲੜਾਈ ਹੈ, ਤੇਰੀ ਹੋਂਦ ਦੀ ਲੜਾਈ ਹੈ, ਤੈਨੂੰ ਲੜਨੀ ਪੈਣੀ ਹੈ। ਉੱਠ ਮੇਰਾ ਪੁੱਤ, ਉੱਠ।
ਸਾਲਿਆ, ਉਹ ਲਾਲੀ ਜਿੰਨੀ ਵਾਰ ਲੱਗਣੀ ਸੀ, ਓਏ ਇਹ ਨਹੀਂ ਉੱਠਦੇ ਹੁਣ। ਉਹ ਜਿਹੜਾ ਅਸੀਂ ਇਹਨਾਂ ਨੂੰ ਚਿੱਟੇ ਦਾ ਤਾਪ ਚੜਾਇਆ ਨਾ, ਉਹ ਨਹੀਂ ਲਹਿੰਦਾ। ਹੁਣ ਅਸੀਂ ਇਹਨਾਂ ਨੂੰ ਮਸਲ ਕੇ ਰੱਖ ਦਿਆਂਗੇ, ਮਸਲ ਕੇ।
ਯੁੱਗ ਪਲਟਾਉਣ ਚ ਮਸ਼ਰੂਫ ਲੋਕ ਬੁਖਾਰ ਨਾਲ ਨਹੀਂ ਮਰਦੇ। ਮੰਨਿਆ ਤੁਸੀਂ ਕਮਾਨ, ਪਰ ਅਸੀਂ ਤੁਹਾਡੇ ਤੀਰ ਨਹੀਂ ਹਾਂ। ਅਸੀਂ ਭਗਤ ਦੇ ਵਾਰਸ ਹਾਂ, ਮੰਡੀਰ ਨਹੀਂ ਹਾਂ। ਅਸੀਂ ਤੁਰਨਾ ਰਾਹ ਗੋਬਿੰਦ ਦੇ, ਤੁਹਾਡੀ ਲਕੀਰ ਦੇ ਫਕੀਰ ਨਹੀਂ ਹਾਂ। ਮੰਨਿਆ ਕਿ ਅਸੀਂ ਭਟਕ ਗਏ ਸਾਂ, ਰਾਹਾਂ ਦੇ ਵਿੱਚ ਅਟਕ ਗਏ ਸਾਂ, ਪਰ ਨੱਥ ਸਾਡੀ ਅਜੇ ਖੜਕੀ ਨਹੀਂ। ਅਸੀਂ ਪੁੱਤਰ ਨਾਨਕ ਬਾਬੇ ਦੇ, ਅਸੀਂ ਵਾਰਸ ਭਗਤ ਸਰਾਭੇ ਦੇ। ਅਸੀਂ ਹੱਕ ਲਈ ਲੜਨਾ ਜਾਣਦੇ, ਅਸੀਂ ਸੱਚ ਲਈ ਖੜਨਾ ਜਾਣਦੇ। ਹੁਣ ਨਹੀਂ ਚੱਲਣੀਆਂ ਤੇਰੀਆਂ ਚਾਲਾਂ, ਤੈਨੂੰ ਖੂਬ ਪਛਾਣਦੇ। ਉੱਠੋ ਉੱਠੋ ਜਵਾਨੋ, ਕਿ ਵੇਲਾ ਲੜਨ ਦਾ ਆਇਆ, ਵੈਰੀਆਂ ਨੂੰ ਗਿੱਚੀ ਕੋਲੋਂ ਫੜਨ ਦਾ ਆਇਆ।
ਇਹ ਉੱਠਣਗੇ? ਓਏ ਨਹੀਂ ਉੱਠਦੇ, ਇਹ ਨਹੀਂ ਉੱਠਦੇ ਹੁਣ।
ਉੱਠੋ ਜਵਾਨੋ, ਕਿ ਵੇਲਾ ਲੜਨ ਦਾ ਆਇਆ, ਵੈਰੀਆਂ ਨੂੰ ਗਿੱਚੀ ਕੋਲੋਂ ਫੜਨ ਦਾ ਆਇਆ। ਜੇ ਲੰਘ ਗਿਆ ਵੇਲਾ ਫਿਰ ਹੱਥ ਨਹੀਂ ਆਉਣਾ। ਜੇ ਮਰ ਗਈ ਜਵਾਨੀ ਫਿਰ ਪਊ ਪਛਤਾਉਣਾ, ਫਿਰ ਪਊ ਪਛਤਾਉਣਾ, ਫਿਰ ਪਊ ਪਛਤਾਉਣਾ।
ਇਨਕਲਾਬ ਜਿੰਦਾਬਾਦ।
ਇਨਕਲਾਬ ਮੁਰਦਾਬਾਦ, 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 ਮੁਰਦਾਬਾਦ।
ਆ ਫੋਟੋ ਲਈ, ਆਹ ਆ ਫੋਟੋ ਲਈ।
ਸੋ ਇਹ ਸੀ ਨਾਟਕ ਬੰਬੀਹਾ ਬੋਲੇ। ਸੋ ਦੋ ਮਿੰਟ ਥੋੜੇ ਹੋਰ ਲੈਣੇ, ਕਿਰਪਾ ਕਰਕੇ ਆਪੋ ਆਪਣੀ ਜਗ੍ਹਾ ਤੇ ਬੈਠੇ ਰਹੋ।
ਇੱਕ ਇੱਕ ਮਿੰਟ।
ਹਾਂਜੀ, ਸਾਰਿਆਂ ਨੂੰ ਬੇਨਤੀ ਹੈ ਕਿ ਕਿਸੇ ਨੇ ਜਾਣਾ ਨਹੀਂ, ਲੱਡੂ ਲਿਆਂਦੇ ਪਏ ਆ ਸਰਦਾਰ ਭਗਤ।